ਇੱਕ ਕਿਸਾਨ ਵੱਲੋਂ ਖੁਦਕੁਸ਼ੀ ਕਰ ਲਈ ਜਾਂਦੀ ਆ ਤਾਂ ਇੱਥੇ ਜਾਣੀ ਕਿ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ। ਤੁਹਾਨੂੰ ਅੰਦਰ ਕਿਉਂ ਨਹੀਂ ਜਾਣ ਦਿੱਤਾ ਗਿਆ?
ਅੰਦਰ ਸਾਨੂੰ ਪ੍ਰਸ਼ਾਸਨ ਨੇ ਰੋਕਿਆ ਜੀ, ਤੇ ਅੱਜ ਫਿਰ ਪ੍ਰਸ਼ਾਸਨ ਧੱਕੇ ਨਾਲ ਉਹ ਅੰਦਰ ਸਾਨੂੰ ਜਾਣ ਨਹੀਂ ਦਿੰਦਾ, ਉਹਨਾਂ ਤੇ ਦਬਾਅ ਪਾ ਰਿਹਾ ਹੈ। ਤੇ ਪ੍ਰਸ਼ਾਸਨ ਨੇ ਉਹਨਾਂ ਧੱਕਾ ਕੀਤਾ, ਕਿਸਾਨ ਨੂੰ ਡਰਾਇਆ ਧਮਕਾਇਆ, ਉਹਦੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਪ੍ਰਸ਼ਾਸਨ ਦੀ ਮਿੰਨਤ ਵੀ ਕੀਤੀ ਸੀ, ਪੈਰੀ ਹੱਥ ਵੀ ਲਾਇਆ ਬੱਚੇ ਨੇ ਵੀ ਮੇਰੇ ਕੋਲੇ ਇਹੀ ਛੇ ਕਨਾਲਾਂ, ਮੈਂ ਇਕੱਲੀਆਂ ਲੈਣਾ ਮਜਾਉਣਾ, ਕਰਚੇ ਨਹੀਂ ਵੱਢੇ ਗਏ, ਹਜੇ ਵੀ ਵੇਖ ਲਓ ਜਾ ਖੜੇ ਆ।
ਘਰ ਦਾ ਇੱਕ ਜੀ ਜਿਹੜਾ ਮੇਨ ਹੀ ਸੀ, ਉਹ ਨੌਜਵਾਨ ਮੁੰਡਾ ਸੀ ਜਿਹਨੇ ਕਮਾਉਣਾ ਸੀ, ਉਹ ਚਲਿਆ ਗਿਆ। ਵੀ ਉਸ ਭੈਣ ਨੂੰ ਜਿਹੜੀ ਸਰਕਾਰੀ ਨੌਕਰੀ ਦਿਓ, ਉਹਨੂੰ ਵੱਡੀ ਸਹਾਇਤਾ ਰਾਸ਼ੀ ਘੱਟੋ ਘੱਟ ਦਸ ਲੱਖ ਰੁਪਈਆ ਦਿਓ।
ਪਰਿਵਾਰ ਵਾਲੇ ਆ, ਸਾਡੇ ਤਾਏ ਦਾ ਮੁੰਡਾ ਭਾਈ ਭਰਾ ਉਹਦੇ।
ਜਿਹੜੀਆਂ ਹੁਣ ਕਿਸਾਨ ਜਥੇਬੰਦੀਆਂ ਤੁਹਾਡੇ ਹੱਕ ਵਿੱਚ ਆਈਆਂ, ਉਹ ਚਲੀਆਂ ਜਾਣ?
ਹਾਂਜੀ ਹਾਂਜੀ, ਉਹ ਚਲੇ ਜਾਣ।
ਜਿਹੜੀ ਸੁਸਾਈਡ ਕਰੀ ਆ, ਉਹ ਤੁਹਾਨੂੰ ਕਿਵੇਂ ਲੱਗਦਾ ਕਿਵੇਂ ਕਰੀ ਆ? ਕੋਈ ਦਬਾਅ ਸੀ ਜਾਂ ਕਿਵੇਂ ਸੀ, ਜਾਂ ਡਿਪਰੈਸ਼ਨ ਦੇ ਵਿੱਚ ਸੀ ਬੰਦਾ? ਹੁਣ ਜਥੇਬੰਦੀਆਂ ਤਾਂ ਉਹਨਾਂ ਦੇ ਹੱਕ 'ਚ ਉਤਰੀਆਂ ਸੀ, ਜਾਣੀ ਕਿ ਉਹਨਾਂ ਦੇ ਜਿਹੜੇ ਤਾਏ ਚਾਚੇ ਦੇ ਮੁੰਡੇ ਆ, ਉਹ ਕਹਿੰਦੇ ਵੀ ਸਾਡਾ ਨਿਬੜ ਗਿਆ, ਵੀ ਜਿਹੜੇ ਤੁਸੀਂ ਕਿਸਾਨ ਆਏ ਆ ਜਾਂ ਪਿੰਡ ਵਾਲੇ ਆ ਤੇ ਤੁਸੀਂ ਚਲੇ ਜਾਓ। ਉਹ ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਮਿੱਟੀ ਬਰਾਨ ਹੋਵੇ, ਆਪਾਂ ਇਹ ਨਹੀਂ ਕਹਿੰਦੇ। ਇਹ ਤਾਂ ਇੱਕ ਤੁਹਾਡੀ ਹਮਾਇਤ ਦੇ ਵਿੱਚੋਂ ਆਈਆਂ ਕਿਸਾਨ ਜਥੇਬੰਦੀਆਂ ਜੋ ਆਈਆਂ।
ਨਾ ਹੀ ਸਾਨੂੰ ਤਾਂ ਜਾਣ ਨਹੀਂ ਦਿੱਤਾ ਜੀ, ਠੀਕ ਹੈ। ਸਿੱਧੂਪੁਰ ਗਰੁੱਪ ਦੇ ਸਾਡੇ ਬੰਦੇ ਨੂੰ ਕਿਸੇ ਨੂੰ ਨਾ, ਪ੍ਰਧਾਨ ਨੂੰ ਨਾ ਕਿਸੇ ਨੂੰ ਦਬਾਅ ਪਾਇਆ ਗਿਆ ਪਰਿਵਾਰ ਤੇ, ਤੇ ਫੈਸਲਾ ਕਰਾਇਆ।
ਅਸੀਂ ਗੁਰੂ ਕੇ ਕੋਠੇ ਪਿੰਡ ਵਿੱਚ ਖੜੇ ਆਂ। ਇੱਕ ਕਿਸਾਨ ਵੱਲੋਂ ਖੁਦਕੁਸ਼ੀ ਕਰ ਲਈ ਜਾਂਦੀ ਆ ਤਾਂ ਇੱਥੇ ਜਾਣੀ ਕਿ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਤੇ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ। ਪੁਲਿਸ ਪ੍ਰਸ਼ਾਸਨ ਵੱਲੋਂ ਜਾਣੀ ਕਿ ਕਿਸਾਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਜਿਹੜੇ ਪਿੰਡ ਵਾਲੇ ਆ ਉਹਨਾਂ ਨੂੰ ਵੀ ਅੰਦਰ ਨਹੀਂ ਦਿੱਤਾ ਅੰਦਰ ਜਾਣ ਦਿੱਤਾ ਜਾ ਰਿਹਾ। ਸਾਡੇ ਨਾਲ ਪਿੰਡ ਵਾਸੀ ਖੜੇ ਨੇ, ਕਿਸਾਨ ਆਗੂ ਖੜੇ ਨੇ, ਸਾਰਾ ਪੁੱਛਾਂਗੇ। ਤੁਸੀਂ ਹੁਣ ਅੰਦਰ ਜਾਣਾ ਚਾਹੁੰਦੇ ਸੀ, ਤੁਹਾਨੂੰ ਅੰਦਰ ਕਿਉਂ ਨਹੀਂ ਜਾਣ ਦਿੱਤਾ ਗਿਆ?
ਅੰਦਰ ਸਾਨੂੰ ਪ੍ਰਸ਼ਾਸਨ ਨੇ ਰੋਕਿਆ ਜੀ। ਇਵੇਂ ਜਿਵੇਂ ਕੱਲ ਪਰਿਵਾਰ ਤੇ ਪ੍ਰੈਸ਼ਰ ਪਾ ਕੇ, ਦਬਾਅ ਪਾ ਕੇ, ਉਹ ਪਰ- ਅਹ ਪਹਿਲਾਂ ਤਾਂ ਦੁੱਖਾਂ ਦਾ ਪਹਾੜ ਡਿੱਗਿਆ ਪਰਿਵਾਰ ਤੇ, ਉਹਨੂੰ ਉਹਨਾਂ ਨੂੰ ਵਿਚਾਰ ਨੂੰ ਕੀ ਸੋਚਦੀ ਹੈ। ਤੇ ਅੱਜ ਫਿਰ ਪ੍ਰਸ਼ਾਸਨ ਧੱਕੇ ਨਾਲ ਉਹ ਅੰਦਰ ਸਾਨੂੰ ਜਾਣ ਨਹੀਂ ਦਿੰਦਾ, ਉਹਨਾਂ ਤੇ ਦਬਾਅ ਪਾ ਰਿਹਾ ਹੈ ਫੈਸਲਾ ਕਰਨ ਵਾਸਤੇ। ਦੇਖੋ ਕਿੱਡੀ ਵੱਡੀ ਗਲਤੀ ਹੈ ਪ੍ਰਸ਼ਾਸਨ ਦੀ। ਪਰਸੋਂ ਜਾ ਕੇ ਜਦੋਂ ਉਹ ਬੰਦੇ ਨੂੰ ਇੰਨਾ ਉਹਨਾਂ ਨੇ ਅਹ,
ਖੁਦਕੁਸ਼ੀ ਅਹ, ਕਿਵੇਂ ਕਿਵੇਂ ਹੋਈ ਹੈ?
ਇਹ ਖੁਦਕੁਸ਼ੀ ਜੀ, ਜਦੋਂ ਉਹਨੇ ਕਿਸਾਨ ਕੋਲੇ, ਛੋਟਾ ਕਿਸਾਨ ਹੈ, ਛੇ ਕਨਾਲ ਜ਼ਮੀਨ ਹੈ ਸਿਰਫ ਜੀ, ਉਹਨੇ ਸੋਚਿਆ ਵੀ ਮੈਂ ਪਾਲਾਂ ਨੂੰ ਅੱਗ ਲਾ ਦਿਆਂ ਜੀ, ਤੇ ਚਲੋ ਨਾਲ ਮਸ਼ੀਨ ਗਈ ਵੀ ਹੈ ਤੇ ਮੇਰੀ ਕਣਕ ਬੀਜੀ ਜਾਊ, ਇਕੱਲੇ ਛੇ ਕਨਾਲ ਪਿੱਛੇ ਤਾਂ ਕੋਈ ਜਾਂਦਾ ਵੀ ਨਹੀਂ ਬੀਜਣ। ਉਸ ਤੋਂ ਬਾਅਦ ਵੀਹ ਲੈ ਕੇ ਗਿਆ ਉਹ ਜੀ। ਦੇਖੋ ਰਸਤੇ 'ਚ ਕਿਤੋਂ ਨਹੀਂ ਉਹਨੂੰ ਹੋਰ ਅੱਗ ਮਿਲੀ, ਉਹ ਕ- ਕਿਸਾਨ ਤੇ ਜਾ ਕੇ ਦਬਾਅ ਪਾਇਆ, ਉਹਨੂੰ ਡਰਾਇਆ ਧਮਕਾਇਆ, ਪਤਾ ਨਹੀਂ ਕੀ ਕਿਹਾ ਉੱਥੇ, ਉਹਦੀ ਵੀਡੀਓ ਬਣਾਈ, ਤਿੰਨ ਪਾਸੋਂ ਉਹਨੂੰ ਘੇਰਾ ਪਾਇਆ ਪੁਲਿਸ ਨੇ।
ਉਹ ਉਹ ਵਿਚਾਰਾ ਪੈਰਾਂ ਨਾਲ ਅੱਗ ਬੁਝਾਉਣ ਲੱਗਾ, ਡਰਦਾ ਘਬਰਾ ਗਿਆ ਇੰਨਾ, ਆ ਕੇ ਉਹਨੇ ਘਰੇ ਖੁਦਕਸ਼ੀ ਕੀਤੀ ਹੈ। ਪਤਾ ਨਹੀਂ ਕੀ ਪ੍ਰੈਸ਼ਰ ਸਰਕਾਰ ਨੇ ਪਾਇਆ ਤੇ ਪਤਾ ਨਹੀਂ ਕੀ ਕਾਰਨ ਹੋਇਆ ਤੇ ਉਹਨਾਂ ਖੁਦਕਸ਼ੀ ਕਰ ਲਈ। ਉਸ ਤੋਂ ਬਾਅਦ ਜੇ ਦੇਖੋ, ਅਸੀਂ ਚਾਹੁੰਦੇ ਵੀ ਉਹ ਜਿਹੜੇ ਪ੍ਰਸ਼ਾਸਨ ਨੇ ਉਹਨੇ ਧੱਕਾ ਕੀਤਾ, ਕਿਸਾਨ ਨੂੰ ਡਰਾਇਆ ਧਮਕਾਇਆ, ਉਹਦੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਉਹਦੇ ਪਰਿਵਾਰ ਦੀ ਕੋਈ ਸਹਾਇਤਾ, ਕੋਈ ਪਰਿਵਾਰ ਨੂੰ ਸਰਕਾਰੀ ਨੌਕਰੀ ਵਗੈਰਾ ਮਿਲੇ, ਅਸੀਂ ਉਹ ਕਹਿ ਰਹੇ ਹਾਂ। ਪਰ ਅੱਜ ਫਿਰ ਪ੍ਰਸ਼ਾਸਨ ਦਬਾਅ ਪਾ ਕੇ ਸਾਨੂੰ ਅੰਦਰ ਨਹੀਂ ਜਾਣ ਤਾਂ ਪਰਿਵਾਰ ਤੇ ਰਿਸ਼ਤੇਦਾਰ ਦੇ ਦਬਾਅ ਪਾਈ ਜਾਂਦੇ, ਪਤਾ ਨਹੀਂ ਕਿਉਂ।
ਜੀ, ਇਹ ਜਿਹੜੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਆ, ਉਹੀ ਖੁਦ ਹੀ ਕਹਿ ਰਹੇ ਆ ਵੀ ਤੁਸੀਂ ਅੰਦਰ ਨਹੀਂ ਜਾਣਾ।
ਨਹੀਂ, ਪਰਿਵਾਰ ਦੇ ਮੈਂਬਰ ਤਾਂ ਪ- ਬਾਹਰ ਬੈਠੇ।
ਆਹ ਬਾਈ ਖੜਾ ਖੱਟੇ ਪਰਨ ਵਾਲੇ, ਇਹੀ ਕਹੀ ਜਾਂਦਾ ਵੀ ਤੁਸੀਂ ਅੰਦਰ ਨਹੀਂ ਜਾਣਾ।
ਪਤਾ ਨਹੀਂ ਕੋਈ ਰਿਸ਼ਤੇਦਾਰ ਕੌਣ, ਅਸੀਂ ਨਹੀਂ ਜਾਣਦੇ। ਹਾਂਜੀ।
ਹੱਥ ਵੀ ਲਾਇਆ ਬੱਚੇ ਨੇ, ਪ੍ਰਸ਼ਾਸਨ ਦੀ ਮਿੰਨਤ ਵੀ ਕੀਤੀ ਸੀ, ਪੈਰੀ ਹੱਥ ਵੀ ਲਾਇਆ ਬੱਚੇ ਨੇ ਵੀ ਮੇਰੇ ਕੋਲੇ ਇਹੀ ਛੇ ਕਨਾਲਾਂ, ਮੈਂ ਕੱਲੀਆਂ ਲੈਣਾ ਮਜਾਉਣਾ, ਕਰਚੇ ਨਹੀਂ ਵੱਢੇ ਗਏ ਹਜੇ ਵੀ ਵੇਖ ਲਓ ਜਾ ਖੜੇ ਆ। ਤਾਂ ਪਰ ਪ੍ਰਸ਼ਾਸਨ ਨੇ ਜਦੋਂ ਵੀਡੀਓ ਬਣਾਉਣ ਲੱਗ ਪਏ, ਬੱਚਾ ਕਿਤੇ ਪੁਲਿਸ ਦੇ ਵਿੱਚ ਇਹਨੇ ਵੇਖੀ ਨਹੀਂ ਸੀ, ਇਹ ਡਰ ਗਿਆ, ਘਬਰਾ ਗਿਆ।
ਘਬਰਾ ਗਿਆ,
ਘਬਰਾ ਕੇ ਹ- ਪ੍ਰਸ਼ਾਸਨ ਦਾ ਤਾਂ ਹੱਕ ਸੀ ਵੀ ਬੇਟਾ ਕੋਈ ਗੱਲ ਨਹੀਂ, ਜਦੋਂ ਪਤਾ ਲੱਗ ਗਿਆ ਵੀ ਇਹਦੇ ਕੋਲ ਹੈ ਹੀ ਨਹੀਂ ਕੁਛ ਐਡਾ, ਵੀ ਕੋਈ ਗੱਲ ਨਹੀਂ, ਅਸੀਂ ਕੋਈ ਕਾਰਵਾਈ ਨਹੀਂ ਕਰਦੇਗੇ, ਤੂੰ ਘਬਰਾਈ ਨਾ। ਇਹਨਾਂ ਨੇ ਕੋਈ ਇਹ ਗੱਲ ਨਹੀਂ ਕੀਤੀ ਗੀ। ਇਹ ਉੱਥੋਂ ਗੱਡੀਆਂ ਲੈ ਕੇ ਦਿਆਲਪੁਰ ਨੂੰ ਨਿਕਲ ਗਏ ਤੇ ਉਹ ਬੱਚੇ ਦੇ ਮਨ ਤੇ ਅਸਰ ਪੈ ਗਿਆ, ਉਹਨੇ ਆ ਕੇ ਆਪਦਾ ਲੀਲਾ ਖਤਮ ਕਰ ਲਈ।
ਘਣੀਆਂ ਸਾਹਿਬ, ਤੁਸੀਂ ਕਿਵੇਂ ਦੇਖੋਗੇ ਜਿਹੜੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਆ ਜਾਂ ਰਿਸ਼ਤੇਦਾਰ ਆ, ਉਹ ਖੁਦ ਕਹਿ ਰਹੇ ਆ ਵੀ ਤੁਸੀਂ ਅੰਦਰ ਨਾ ਜਾਓ? ਪ੍ਰਸ਼ਾਸਨ ਤਾਂ ਕਹੂਗਾ ਹੀ ਕਹੂਗਾ, ਉਹ ਪਰਿਵਾਰ ਦੇ ਮੈਂਬਰ ਹੀ ਕਹਿ ਰਹੇ ਆ।
ਦੇਖੋ, ਜਿਹੜੀ ਇਹ ਗੱਲ ਹੁੰਦੀ ਹੈ ਨਾ,
ਉਹ ਪਰਿਵਾਰ ਦਾ
ਯਾਰ ਮੈਂਬਰ ਨੇ ਰਿਸ਼ਤੇਦਾਰ ਕੋਈ ਹੋਊਗਾ।
ਨਹੀਂ, ਉਹ ਉੱਥੇ ਬੈਠੇ ਨੇ।
ਦੇਖੋ, ਮੇਰੀ ਮੇਰੀ ਬੇਨਤੀ ਸੁਣਿਓ, ਜਿਹੜੇ ਪਰਿਵਾਰ ਦੇ ਹਾਲਾਤ ਹੁੰਦੇ ਨੇ, ਇਹਨਾਂ ਹਾਲਾਤਾਂ ਦੇ ਵਿੱਚ ਘਰ ਦਾ ਇੱਕ ਜੀ ਜਿਹੜਾ ਮੇਨ ਹੀ ਸੀ, ਉਹ ਨੌਜਵਾਨ ਮੁੰਡਾ ਸੀ ਜਿਹਨੇ ਕਮਾਉਣਾ ਸੀ, ਉਹ ਚਲਿਆ ਗਿਆ।
ਚਲੋ ਤੇ ਘਣੀਆਂ ਸਾਹਿਬ ਸਾਡੇ ਨਾਲ।
ਪਰਿਵਾਰ ਨੂੰ ਤਾਂ ਵਿਚਾਰੇ ਨੂੰ ਕੁਝ ਸੁੱਝਦਾ ਹੀ ਨਹੀਂਗਾ। ਮਾਤਾ ਹੈ, ਭੈਣ ਹੈ ਜਿਹੜੀ ਉਹਦੇ ਘਰੋਂ ਹੈ, ਬੱਚੀ ਉਹ ਬਾਹਰ ਬੈਠੇ ਹੈ, ਕੁਝ ਕੁ ਰਿਸ਼ਤੇਦਾਰ ਹੈਗੇ, ਉਹਨਾਂ ਤੇ ਪ੍ਰਸ਼ਾਸਨ ਅਕਸਰ ਕਰਦਾ ਹੁੰਦਾ ਹੈ ਵੀ ਕੋਈ ਜਿਹੜੇ ਬੰਦੇ ਲੜਾਈ ਲੜਦੇ ਆ, ਉਹਦੀ ਪੱਖ ਰੱਖਣ ਆਏ ਆ, ਉਹਨਾਂ ਤੋਂ ਪਾਸੇ-ਪਾਸੇ ਸ਼ਾਇਦ ਕੋਈ ਕਮਜ਼ੋਰ ਫੈਸਲਾ ਲਾਗੂ ਕਰ ਦਈਏ। ਅਸੀਂ ਜੋ ਕੁਛ ਅਸੀਂ ਡਿਮਾਂਡਾਂ ਰੱਖ ਰਹੇ ਹਾਂ ਵੀ ਉਸ ਭੈਣ ਨੂੰ ਜਿਹੜੀ ਸਰਕਾਰੀ ਨੌਕਰੀ ਦਿਓ। ਨੌਕਰੀ ਪ੍ਰਸ਼ਾਸਨ ਕਹਿ ਰਿਹਾ ਅਸੀਂ ਦੇਵਾਂਗੇ, ਪਰ ਦੇਣਾ ਕੀ ਹੈ? ਪ੍ਰਾਈਵੇਟ। ਅਸੀਂ ਨੇ ਵੀ ਸਰਕਾਰੀ ਨੌਕਰੀ ਦਾ ਨੋਟੀਫਿਕੇਸ਼ਨ ਜਾਰੀ ਕਰੋ, ਉਹਨੂੰ ਵੱਡੀ ਸਹਾਇਤਾ ਰਾਸ਼ੀ ਘੱਟੋ ਘੱਟ ਦਸ ਲੱਖ ਰੁਪਈਆ ਦਿਓ। ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਇਹ ਜਿਹੜਾ
ਮਤਲਬ ਕਿ ਜਿਹੜੀ ਸੀਗੀ ਸਾਡਾ ਨਿਬੜ ਸਮਾ ਮਤਲਬ ਕਿ ਹੋ ਗਈ ਜੀ, ਸੈਟੀਸਫਾਈ ਹੋ ਗਈ ਉਹਨਾਂ ਨਾਲ। ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ ਨੌਕਰੀਆਂ, ਉਹ ਸਾਡਾ ਕਲੀਅਰ ਹੋ ਗਿਆ।
ਕਲੀਅਰ ਹੋ ਗਿਆ ਜੀ।
ਕੋਈ ਨੌਕਰੀ ਦਾ ਕਲੀਅਰ ਹੋਇਆ ਵੀ ਕਿਹੜੇ?
ਉਹ ਕਹਿੰਦੇ ਕਹਿੰਦੇ ਅਸੀਂ ਦਵਾ ਦਾਂਗੇ।
ਜਿੰਨੀਆਂ ਸਾਡੀਆਂ ਜਿਹੜੀਆਂ
ਉਹ ਕਹਿੰਦੇ ਅਸੀਂ ਨੌਕਰੀ ਦਵਾ, ਜਿਹੜੀ ਮੰਗਾਂ ਰੱਖੀਆਂ ਸੀਗੀਆਂ ਸਾਨੂੰ ਮਿਲ ਗਈਆਂ।
ਵੀ ਜਿਹੜੀ ਸਹਾਇਤਾ
ਆਈ ਆਈ ਪਰਿਵਾਰ ਵਾਲੇ ਆ ਜੀ, ਪਰਿਵਾਰ ਵਾਲੇ ਆ।
ਅਸੀਂ ਪਰਿਵਾਰ ਵਾਲੇ ਪਰਿਵਾਰ ਵਾਲੇ।
ਸਾਡੇ ਤਾਏ ਦਾ ਮੁੰਡਾ ਭਾਈ, ਭਰਾ ਉਹਦੇ।
ਅਸੀਂ ਭਰਾ ਜੀ ਉਹਦੇ।
ਹਾਂਜੀ।
ਜਾਣੀ ਕਿ ਤੁਹਾਨੂੰ ਸੈਟੀਸਫਾਈ ਆ। ਜਿਹੜੀਆਂ ਹੁਣ ਕਿਸਾਨ ਜਥੇਬੰਦੀਆਂ ਤੁਹਾਡੇ ਹੱਕ ਵਿੱਚ ਆਈਆਂ, ਉਹ ਚਲੀਆਂ ਜਾਣ?
ਹਾਂਜੀ ਹਾਂਜੀ, ਉਹ ਚਲੇ ਸਾਡਾ ਨਿਬੜ ਚੁੱਕਾ ਸਾਡਾ ਮਤਲਬ ਕਿ ਇਹਨਾਂ
ਨਹੀਂ ਨਹੀਂ, ਸਾਰਾ ਕੁਝ ਨਿਬੜ। ਹਾਂਜੀ।
ਸਾਡੀ ਮਾਤਾ ਮਾਤਾ ਸਾਡੀ
ਉਹਨਾਂ ਤੋਂ ਗੱਲ ਮਾਤਾ ਸਾਡੀ ਮਾਤਾ ਉਦੋਂ ਗੱਲ ਹੋ ਗਈ, ਸਾਰੀ ਗੱਲ ਪਰਿਵਾਰ ਵਿੱਚ ਬੈਠਾ, ਸਾਡੀ ਮਾਸੀ ਵਿੱਚ ਬੈਠੀ ਆ, ਉਹਦੇ ਘਰ ਦੀ ਵਿੱਚ ਬੈਠੀ ਆ, ਉਹਨਾਂ ਦੇ ਭੈਣਾਂ ਭੈਣਾਂ ਵਰਗੀਆਂ ਬੈਠੀਆਂ, ਭਣੋਈਏ ਬੈਠੇ, ਸਾਰੇ ਬੈਠੇ, ਸਾਰੀ ਬਹਿ ਕੇ ਗੱਲ ਹੋਈ।
ਸਾਥੋਂ ਬਾਹਰ ਜਿਹੜਾ ਫੈਸਲਾ
ਜਿਹੜੀ ਸੁਸਾਈਡ ਕਰੀ ਆ, ਉਹ ਤੁਹਾਨੂੰ ਕਿਵੇਂ ਲੱਗਦਾ ਕਿਵੇਂ ਕਰੀ ਆ? ਕੋਈ ਦਬਾਅ ਸੀ ਜਾਂ ਕਿਵੇਂ ਸੀ, ਜਾਂ ਡਿਪਰੈਸ਼ਨ ਦੇ ਵਿੱਚ ਸੀ ਬੰਦਾ?
ਜਿਹੜਾ ਬਾਹਰ ਰੌਲਾ ਉੱਤੇ ਪੈ ਗਿਆ ਜੀ, ਆ ਗਿਆ ਅਫਸਰ ਆ ਗਏ, ਇੰਨੇ 'ਚ ਹੀ ਉਹ ਡਰ ਗਿਆ।
ਕਿੰਨੀ ਕੁ ਉਮਰ ਦੱਸੀ ਜਾ ਰਹੀ ਹੈ ਕਿਸਾਨ ਦੀ?
ਚੌਂਤੀ ਪੈਂਤੀ ਸਾਲ ਦੀ ਬਸ।
ਪੈਂਤੀ ਸਾਲ। ਤੇ ਪਿੱਛੇ ਕੌਣ ਕੌਣ ਆ ਪਰਿਵਾਰ ਚ?
ਬਸ ਜਿਹੜੇ ਹੁਣ ਸਾਰੇ ਹਾਰੀ ਦੱਸਿਆ
ਚਲੋ ਆਜੋ ਜੀ, ਬਸ ਜੀ, ਬਹੁਤ ਬਹੁਤ ਧੰਨਵਾਦ ਜੀ।
ਆ ਵੇਖੋ, ਇਹ ਕਹਿੰਦੇ ਵੀਰ ਘਰ ਵਾਲੇ ਕਹਿੰਦੇ ਆ ਵੀ ਅਸੀਂ ਇਹਨਾਂ ਦੇ ਰਿਸ਼ਤੇਦਾਰ ਆ, ਚਾਹੇ ਤਾਏ ਚਾਚਿਆਂ ਦੇ ਮੁੰਡੇ ਦੱਸੇ ਜਾ ਰਹੇ ਆ। ਕਣੀਆਂ ਸਾਹਿਬ ਆ ਜਾਓ, ਇੱਕ ਮਿੰਟ ਇੱਕ ਮਿੰਟ। ਹੁਣ ਜਥੇਬੰਦੀਆਂ ਤਾਂ ਉਹਨਾਂ ਦੇ ਹੱਕ 'ਚ ਉਤਰੀਆਂ ਸੀ, ਜਾਣੀ ਕਿ ਉਹਨਾਂ ਦੇ ਜਿਹੜੇ ਤਾਏ ਚਾਚਿਆਂ ਦੇ ਮੁੰਡੇ ਆ ਉਹ ਕਹਿੰਦੇ ਵੀ ਸਾਡਾ ਨਿਬੜ ਗਿਆ, ਵੀ ਜਿਹੜੇ ਤੁਸੀਂ ਕਿਸਾਨ ਆਏ ਆ ਜਾਂ ਪਿੰਡ ਵਾਲੇ ਆ ਤੇ ਤੁਸੀਂ ਚਲੇ ਜਾਓ।
ਅਸੀਂ ਬਿਲਕੁਲ ਪਰਿਵਾਰ ਨੂੰ ਸੁਭਾ ਵਿਸ਼ਵਾਸ 'ਚ ਲੈ ਕੇ ਹੀ ਇਹ ਪ੍ਰੋਗਰਾਮ ਕੀਤਾ ਸੀ ਔਰ ਸਾਰਾ ਪਿੰਡ ਜਦੋਂ ਮੀਟਿੰਗ ਹੋਈ ਹੈ ਐਸਡੀਐਮ ਦੇ ਨਾਲ, ਡਿਪਟੀ ਸਾਹਿਬ ਦੇ ਨਾਲ, ਸਾਰਾ ਪਿੰਡ ਸੀ, ਰਿਸ਼ਤੇਦਾਰ ਸੀ। ਉਸ ਸਮੇਂ ਉਸ ਦੇ ਵਿੱਚ ਜਿਹੜਾ ਸੀਗਾ ਪਰਿਵਾਰ ਦੀ ਸਹਿਮਤੀ ਦੇ ਨਾਲ ਮਸਲਾ ਜਿਹੜਾ ਕਰਿਆ ਸੀ ਇਹ ਵੀ ਪਰਿਵਾਰ ਨੂੰ ਜਿਹੜੀ ਨੌਕਰੀ ਹੈ, ਸਰਕਾਰੀ ਨੌਕਰੀ ਸਾਡੀ ਭੈਣ ਨੂੰ ਹੋਵੇ, ਦਸ ਲੱਖ ਰੁਪਈਆ ਹੋਵੇ। ਅਸੀਂ ਉਸ ਗੱਲ ਤੇ ਅੱਜ ਵੀ ਉਵੇਂ ਹੀ ਖੜੇ ਹਾਂ। ਅਸੀਂ ਲੜਾਈ ਲੜਨ ਤੋਂ ਪਿੱਛੇ ਨਹੀਂ ਹਟਾਂਗੇ। ਜੇ ਪਰਿਵਾਰ ਸਾਥ ਦੇਊਗਾ ਅਸੀਂ ਲੜਾਂਗੇ। ਜੇ ਪਰਿਵਾਰ ਨੇ ਕੋਈ ਅਜਿਹੀ ਗੱਲ ਕਰਨੀ ਹੈ ਫਿਰ ਅਸੀਂ ਭੱਜੇ ਅਸੀਂ ਕਿਸੇ ਪਾਸੇ ਨਹੀਂ, ਤਾਂ ਫਿਰ ਵੀ ਲੜਨ ਲਈ ਤਿਆਰ ਹਾਂ। ਅਸੀਂ ਉਸ ਚੀਜ਼ ਤੇ ਹੀ ਖੜੇ ਹਾਂ ਵੀ ਨੌਕਰੀ ਹੋਵੇ ਸਰਕਾਰੀ, ਦਸ ਲੱਖ ਰੁਪਈਆ ਜਿਹੜਾ ਪਰਿਵਾਰ ਦੇ ਜੀ ਨੂੰ ਮਿਲਣਾ ਚਾਹੀਦਾ।
ਤੁਹਾਡਾ ਤੁਹਾਡਾ ਆਗੂ ਵਿੱਚ ਸੀ ਹੁਣ?
ਨਹੀਂ, ਸਾਡਾ ਕੋਈ ਆਗੂ ਨਹੀਂ ਵਿੱਚ, ਸਾਡਾ ਬੀਕੇ ਜੋ ਏਕਤਾ ਸਿੱਧੂਪੁਰ ਦਾ ਕੋਈ ਵੀ ਆਗੂ ਵਿੱਚ ਨਹੀਂ ਸੀ। ਹਾਂ, ਇਹ ਇਹਨਾਂ ਦੇ ਪਰਿਵਾਰ ਦਾ ਜਾਂ ਕੋਈ ਪਿੰਡ ਦੇ ਲੋਕ ਸੀਗੇ ਜਿਨ੍ਹਾਂ ਦੇ ਵਿੱਚ ਕੋਈ ਅੰਦਰ ਫੈਸਲਾ ਹੋਇਆ, ਸਾਡਾ ਕੋਈ ਵੀ ਆਗੂ ਵਿੱਚ ਨਹੀਂ ਸੀਗਾ।
ਚਲੋ ਇੱਧਰ ਆ ਜਾਓ।
ਜੀ ਵੀਰ ਜੀ, ਨਿਬੜ ਜਾਣ ਦਿਓ ਉਹਨਾਂ ਦੇ, ਮਿੱਟੀ ਨਾ ਰੋਲਣ ਉਹਨਾਂ ਨੂੰ, ਜਦੋਂ ਉਹਨਾਂ ਦਾ ਘਰੋਂ ਬੰਦਾ ਹੀ ਚਲੇ ਗਿਆ ਆਨੇ ਤੇ ਤੁਸੀਂ ਉਹਨਾਂ ਦਾ ਨਿਬੜ ਜਾਣ ਦਿਓ। ਸਾਡੀ ਇਹ ਬੇਨਤੀ ਆ।
ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਮਿੱਟੀ ਬਰਾਨ ਹੋਵੇ, ਆਪਾਂ ਇਹ ਨਹੀਂ ਕਹਿੰਦੇ। ਇਹ ਤਾਂ ਇੱਕ ਤੁਹਾਡੀ ਹਮਾਇਤ ਦੇ ਵਿੱਚੋਂ ਆਈਆਂ ਕਿਸਾਨ ਜਥੇਬੰਦੀਆਂ ਜੋ ਆਈਆਂ। ਬਾਈ ਤੁਸੀਂ ਸੱਚ ਕਿਵੇਂ ਦੇਖੋਗੇ? ਉਹਦਾ ਘਰ ਵਾਲੇ ਕਹਿੰਦੇ ਵੀ ਸਾਡਾ ਨਿਬੜ ਗਿਆ, ਤੁਸੀਂ ਜਾਓ, ਉਹਨਾਂ ਦੀ ਮਿੱਟੀ ਨਾ ਬਰਾਨ ਕਰੋ।
ਇਹ ਤਾਂ ਜੀ ਪ੍ਰਸ਼ਾਸਨ ਦਾ ਅੰਦਰ ਇਹਨਾਂ ਨੂੰ ਲੈ ਕੇ ਕੁਝ ਰਿਸ਼ਤੇਦਾਰਾਂ ਨੂੰ, ਜੋ ਉਹਦੇ ਪਤਨੀ ਹੈ, ਉਹਦੀ ਮਾਤਾ ਉਹ ਤਾਂ ਬਾਹਰ ਬੈਠੀ ਹੈ, ਉਹਨਾਂ ਤੇ ਰਿਸ਼ਤੇਦਾਰਾਂ ਤੇ ਪ੍ਰਸ਼ਾਸਨ ਨੇ ਦਬਾਅ ਪਾ ਕੇ, ਬਹੁਤ ਵੱਡਾ ਦਬਾਅ ਬਣਾ ਕੇ ਉਹਨਾਂ ਨੂੰ ਡਰਾ ਧਮਕਾ ਕੇ, ਸਾਨੂੰ ਨਹੀਂ ਪਤਾ ਵੀ ਉਹ ਕਿਵੇਂ ਨਿਮੇੜ ਰਹੇ ਆ ਜਾਂ ਕੀ ਉਹਨਾਂ ਦੀ ਚਾਲਬਾਜ਼ੀ ਹੈ ਜੀ।
ਸਾਡਾ ਕੋਈ ਗਿਆ ਹੀ ਨਹੀਂ ਜੀ, ਸਾਡਾ ਕੋਈ ਵਿੱਚ ਜਾਣ ਹੀ ਨਹੀਂ ਦਿੱਤਾ ਸਿੱਧੂਪੁਰ ਦਾ ਸਾਡਾ ਕੋਈ।
ਨਹੀਂ, ਪਿੰਡ ਦਾ ਕੋਈ ਪੰਚਾਇਤ ਦਾ ਮੋਹਰ ਵਿਅਕਤੀ ਜਾਂ ਕੋਈ ਜਥੇਬੰਦੀ ਦਾ ਅੰਦਰ ਕੋਈ ਨਹੀਂ ਜਾਣ ਦਿੱਤਾ ਗਿਆ?
ਨਾ ਹੀ ਸਾਨੂੰ ਤਾਂ ਜਾਣ ਨਹੀਂ ਦਿੱਤਾ ਜੀ। ਠੀਕ ਹੈ, ਸਿੱਧੂਪੁਰ ਗਰੁੱਪ ਦੇ ਸਾਡੇ ਬੰਦੇ ਨੂੰ ਕਿਸੇ ਨੂੰ ਨਾ, ਪ੍ਰਧਾਨ ਨੂੰ ਨਾ ਕਿਸੇ ਨੂੰ ਦਬਾਅ ਪਾਇਆ ਗਿਆ ਪਰਿਵਾਰ ਤੇ ਤੇ ਫੈਸਲਾ ਕਰਾਇਆ।
ਕਣੀਆਂ ਸਾਹਿਬ, ਇਹੋ ਜਿਹਾ ਕੀ ਉਹਨਾਂ ਤੇ ਪ੍ਰੈਸ਼ਰ ਪਾਇਆ ਗਿਆ ਜਿਹੜੇ ਪਰਿਵਾਰ ਵਾਲੇ ਪਹਿਲਾਂ ਕੁਝ ਘੰਟੇ ਜਾਣੀ ਕਿ ਜਥੇਬੰਦੀਆਂ ਦੇ ਨਾਲ ਸਹਿਮਤ ਸੀ, ਜਿਵੇਂ ਜਥੇਬੰਦੀਆਂ ਕਰਨਗੀਆਂ ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਪੁੱਛ ਕੇ ਫੈਸਲਾ ਕੀਤਾ ਗਿਆ। ਹੁਣ ਇਹੋ ਜਿਹੀ ਕੀ ਗਿੱਦੜ ਸਿੰਘੀ ਕਹਿੰਦੀ ਕਿ ਸੰਘਾਤ ਦੀ ਦਿੱਤੀ ਗਈ ਆ, ਜਿਹੜੇ ਉਹ ਪਰਿਵਾਰ ਵਾਲੇ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਤਾਏ ਚਾਚਿਆਂ ਦੇ ਮੁੰਡੇ ਖੁਦ ਕਹਿ ਰਹੇ ਆ ਵੀ ਤੁਸੀਂ ਚਲੇ ਜਾਓ, ਇਹਨਾਂ ਦੀ ਮਿੱਟੀ ਬਰਾਨ ਨਾ ਕਰੋ, ਸਾਡਾ ਫੈਸਲਾ ਹੋ ਗਿਆ, ਸਾਡੀ ਜਾਣੀ ਕਿ ਪ੍ਰਸ਼ਾਸਨ ਨਾਲ ਕੰਪਰੋਮਾਈਜ਼ ਹੋ ਗਈ ਹੈ।
ਵੇਖੋ, ਪਹਿਲੀ ਤਾਂ ਮੈਂ ਗੱਲ ਸਾਰੀ ਤੁਹਾਨੂੰ ਦੱਸ ਦਿਆਂ ਸਿਚੁਏਸ਼ਨ। ਇਹ ਇਹ ਕਿਸਾਨ ਸਿਰਫ ਛੇ ਕਨਾਲਾਂ ਜ਼ਮੀਨ ਦਾ ਮਾਲਕ ਹੈ।
ਛੋਟਾ, ਛੋਟੇ ਤੋਂ ਵੀ ਛੋਟਾ ਥਰਡ ਕਲਾਸ ਦਾ ਕਿਸਾਨ ਹੈ, ਉਹਦੇ ਤੇ ਪ੍ਰਸ਼ਾਸਨ ਨੇ ਅਜਿਹਾ ਪ੍ਰੈਸ਼ਰ ਪਾਇਆ ਖੇਤ ਦੇ ਵਿੱਚ ਜਾ ਕੇ ਕਿ ਉਹ ਬੰਦਾ ਮਜਬੂਰ ਹੋ ਗਿਆ। ਅੱਜ ਉਹਦਾ ਐਸਾ ਕੋਈ, ਵੇਖੋ ਬਹੁਤ ਤਰ੍ਹਾਂ ਦੇ ਲੋਕ ਹੁੰਦੇ ਆ, ਕੁਝ ਵੱਡੇ ਤੋਂ ਵੱਡਾ ਤਸ਼ੱਦਦ ਸਹਿ ਜਾਂਦੇ ਆ, ਕੁਝ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਦਬਕਾ ਵੀ ਨਹੀਂ ਝੱਲਦੇ ਹੁੰਦੇ। ਉਹ ਇੱਕ ਅਜਿਹਾ ਬੰਦਾ ਸੀਗਾ, ਉਹਨੇ ਕੋਈ ਦਬਕਾ ਵੀ ਨਹੀਂ ਪ੍ਰਸ਼ਾਸਨ ਦਾ ਝੱਲਿਆ, ਵੱਡੀਆਂ ਧਾੜਾਂ ਪੁਲਿਸ ਦੀਆਂ ਖੇਤ ਦੇ ਵਿੱਚ ਆ ਗਈਆਂ, ਉਹਨੇ ਡਰ ਕੇ ਘਬਰਾ ਕੇ ਸੁਸਾਈਡ ਕਰ ਲਿਆ। ਪਹਿਲੀ ਗੱਲ ਤਾਂ ਅਸੀਂ ਇਹਨੂੰ ਇਹ ਕਹਿੰਦੇ ਵੀ ਇਹ ਸੁਸਾਈਡ ਨਹੀਂ ਹੈ, ਇਹ ਕਤਲ ਹੋਇਆ। ਜਦੋਂ ਸਾਡੇ ਕਿਸਾਨਾਂ ਨੇ ਇੱਕ ਤੀਲੀ ਲਾਈ ਪਰਾਲੀ ਨੂੰ ਤਾਂ ਪ੍ਰਸ਼ਾਸਨ ਨੇ ਹੋ ਹੱਲਾ ਮਚਾਇਆ ਕਿ ਸਾਡੇ ਅਧਿਕਾਰੀ ਤੋਂ ਅੱਗ ਕਿਉਂ ਲਵਾਈ। ਅੱਜ ਜਵਾਬ ਦੇਵੇ ਪ੍ਰਸ਼ਾਸਨ। ਅੱਜ ਇਸ ਕਿਸਾਨ ਨੂੰ ਪ੍ਰਸ਼ਾਸਨ ਨੇ ਉੱਤੇ ਆ ਕੇ ਐਡਾ ਵੱਡਾ ਹੱਲਾ ਬੋਲਿਆ ਕਿ ਉਹਨੂੰ ਐਡਾ ਵੱਡਾ ਡਿਪਰੈਸ਼ਨ ਦਾ ਮਰੀਜ਼ ਬਣਾਤਾ ਕਿ ਉਹਨੇ ਸੁਸਾਈਡ ਕਰ ਲਈ। ਬਣਦਾ ਤਾਂ ਇਹ ਸੀ, ਮੈਂ ਸਵਾਲ ਕੀਤਾ ਮੀਟਿੰਗ ਦੇ ਵਿੱਚ ਵੀ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਹੈ ਮੁਫਤ ਮਸ਼ੀਨਰੀ ਚੌਵੀ ਸੌ ਰੁਪਈਆ ਕਿੱਲੇ ਦਾ ਮੁਹੱਈਆ ਕਰਵਾਉਣਾ, ਕੀ ਤੁਸੀਂ ਕਰਵਾਤਾ ਸੀ ਇਸ ਕਿਸਾਨ ਨੂੰ? ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਹੈ ਕਿ ਤੁਸੀਂ ਪਹਿਲਾਂ ਕਿਸਾਨ ਨੂੰ ਇੱਕ ਸੌ ਰੁਪਈਆ ਪ੍ਰਤੀ ਕੁਇੰਟਲ ਦਾ ਬੋਨਸ ਦੇਣਾ ਹੈ, ਫਿਰ ਅੱਗ ਲਾਉਣ ਤੋਂ ਰੋਕਣਾ। ਮੈਂ ਐਸਡੀਐਮ ਸਾਹਿਬ, ਇਸ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਇਸ ਕਿਸਾਨ ਨੂੰ ਤੁਸੀਂ ਉਹ ਕੰਪਨਸੇਸ਼ਨ ਜਿਹੜਾ ਮਾਨਯੋਗ ਕੋਰਟਾਂ ਨੇ ਦਿੱਤਾ ਉਹ ਦੇਤਾ ਸੀ? ਤੇ ਕਿਸਾਨ ਦੇ ਉੱਤੇ ਆ ਕੇ ਧਾਵਾ ਬੋਲਤਾ ਤੇ ਉਹਨੇ ਸੁਸਾਈਡ ਕਰ ਲਈ। ਹੁਣ ਕੀ ਹੈ? ਹੁਣ ਛੇ ਕਨਾਲਾਂ ਜ਼ਮੀਨ ਵਾਲਾ ਇੱਕ ਬਿਲਕੁਲ ਛੋਟਾ ਕਿਸਾਨ ਹੈ, ਉਹਦੇ ਪਿੱਛੇ ਕੀ ਹੈ? ਇੱਕ ਬਿਰਧ ਮਾਤਾ, ਇੱਕ ਉਹਦੇ ਜੀਵਨ ਸਾਥਣ ਸਾਡੀ ਭੈਣ, ਇੱਕ ਉਹਦੀ ਛੋਟੀ ਬੱਚੀ। ਕੱਲ ਕੀ ਕੰਪਰੋਮਾਈਜ਼ ਕੀਤਾ ਇਸ ਪ੍ਰਸ਼ਾਸਨ ਨੇ ਦੋ ਲੱਖ ਰੁਪਏ 'ਚ। ਹੁਣ ਜਦੋਂ ਘਰੇ ਇਹ ਚੀਜ਼ਾਂ ਵਾਪਰ ਜਾਂਦੀਆਂ, ਐਡਾ ਘਰ ਦਾ ਨੌਜਵਾਨ ਪੁੱਤ ਮਰ ਗਿਆ, ਉਹਨਾਂ ਵਿਚਾਰਿਆਂ ਨੂੰ ਕੀ ਪਤਾ ਵੀ ਕੀ ਹੋ ਰਿਹਾ। ਕੱਲ ਵੀ ਦਬਾਅ ਪਾ ਕੇ ਦੋ ਲੱਖ ਰੁਪਏ 'ਚ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ। ਸਾਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੂੰ ਭਿਣਕ ਪਈ, ਅਸੀਂ ਸਵੇਰ ਤੋਂ ਆ ਕੇ ਹਰਕਤ 'ਚ ਆਏ ਹਾਂ ਪਿੰਡ ਦੇ ਵਿੱਚ। ਅਸੀਂ ਪਰਿਵਾਰ ਨੂੰ ਸਹਿਮਤ ਕਰ ਲਿਆ ਸੀ ਵੀ ਇਹ ਕੀ ਹੈ। ਅਸੀਂ ਪ੍ਰਸ਼ਾਸਨ ਤੋਂ ਡਿਮਾਂਡ ਪਹਿਲਾਂ ਵੀ ਤੇ ਹੁਣ ਵੀ ਇਹੀ ਕਰਦੇ ਹਾਂ ਵੀ ਪਰਿਵਾਰ ਨੂੰ ਦਸ ਲੱਖ ਰੁਪਈਆ ਘੱਟੋ ਘੱਟ ਮਿਲੇ ਤੇ ਉਹ ਸਾਡੀ ਭੈਣ ਨੂੰ ਸਰਕਾਰੀ ਜੌਬ ਮਿਲੇ ਤੇ ਜਿਹੜੇ ਅਧਿਕਾਰੀ ਨੇ ਆ ਕੇ ਇਹ ਜਿਹਾ ਕੁਝ ਕਰਵਾਇਆ ਉਹਦੀ ਇਨਕੁਆਇਰੀ ਹੋਵੇ, ਇਹ ਸਾਡੀਆਂ ਡਿਮਾਂਡਾਂ ਹੈ। ਹੁਣ ਜਿਹੜਾ ਜਿਹੜੀ ਤੁਸੀਂ ਸਵਾਲ ਕੀਤਾ ਹੈ ਵੀ ਪ੍ਰਸ਼ਾਸਨ ਦੇ ਉੱਤੇ ਜਿਹੜਾ ਦਬਾਅ ਪ੍ਰਸ਼ਾਸਨ ਨੇ ਪਰਿਵਾਰ ਦੇ ਉੱਤੇ ਪਾਇਆ, ਇਹ ਕੱਲ ਵੀ ਪਾਇਆ, ਅੱਜ ਵੀ ਦਬਾਅ ਪਾਇਆ ਜਾਇਆ ਜਾ ਰਿਹਾ ਪ੍ਰਸ਼ਾਸਨ ਦੇ ਉੱਤੇ, ਪਰਿਵਾਰ ਦੇ ਉੱਤੇ। ਪ੍ਰਸ਼ਾਸਨ ਵੱਲੋਂ ਵੱਡਾ ਦਬਾਅ ਸਿਰਜ ਕੇ ਪਰਿਵਾਰ ਨੂੰ ਸੁੱਝ ਨਹੀਂ ਰਿਹਾ ਕਰੀਏ ਕਿ ਇੱਕ ਪਰਿਵਾਰ ਦਾ ਜੀ ਸੀ ਉਹ ਚਲਿਆ ਗਿਆ, ਕੀ ਕਰੀਏ? ਉਹਨਾਂ ਨੂੰ ਅੰਦਰ ਤਾੜ ਲਿਆ ਗਿਆ। ਅੰਦਰ ਤਾੜ ਕੇ ਜਿਹੜੇ ਜਿਹੜਾ ਪਰਿਵਾਰ ਦੇ ਰਿਸ਼ਤੇਦਾਰ ਮੈਂਬਰ ਉਹ ਆਏ ਆ, ਉਹਨਾਂ ਤੇ ਭਾਰੀ ਦਬਾਅ ਬਣਾਇਆ। ਅਸੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਉਹ ਆਪਦੀ ਕੈਮਰੇ ਦੇ ਵਿੱਚ ਕਵਰ ਕਰ ਲਿਓ, ਧਰਨਾ ਲਾਈ ਬੈਠੇ ਆ। ਸਾਨੂੰ ਕਿਸੇ ਨੂੰ ਮੀਟਿੰਗ ਦੇ ਵਿੱਚ ਅੰਦਰ ਨਹੀਂ ਜਾਣ ਦਿੱਤਾ, ਪੁਲਿਸ ਬਾਰ ਦੇ ਮੂਹਰੇ ਲਾ ਦਿੱਤੀ ਹੈ, ਕਿਸੇ ਨੂੰ ਮੀਟਿੰਗ ਦੇ ਵਿੱਚ ਨਹੀਂ ਜਾਣ ਦਿੱਤਾ। ਅੰਦਰ ਪ੍ਰਸ਼ਾਸਨ ਨੇ ਬੈਠ ਕੇ ਪਰਿਵਾਰ ਦੇ ਵਿੱਚ ਜਾਂ ਕੋਈ ਪਿੰਡ ਦੇ ਕੋਈ ਚਾਰ ਮੋਹਤਬਾਰ ਬੰਦਿਆਂ ਦੇ ਉੱਤੇ ਦਬਾਅ ਪਾ ਕੇ ਜਿਹੜਾ ਇਹ ਫੈਸਲਾ ਸਾਨੂੰ ਨਹੀਂ ਪਤਾ ਕੀ ਕੀਤਾ ਉਹ ਮੜਿਆ। ਅਸੀਂ ਜਿਹੜੇ ਬੀਕੇਯੂ ਏਕਤਾ ਸਿੱਧੂਪੁਰ ਹੈ, ਅਸੀਂ ਹਲੇ ਵੀ ਉਵੇਂ ਹੀ ਖੜੇ, ਲੜਾਂਗੇ। ਜੇ ਪਰਿਵਾਰ ਚਾਹੁੰਦਾ ਅਸੀਂ ਫੇਰ ਵੀ ਲੜਾਂਗੇ। ਜਿਹੜੀਆਂ ਅਸੀਂ ਡਿਮਾਂਡ ਰੱਖੀ ਹੈ ਉਹ ਕਰਾਂਗੇ। ਇਹ ਕੀ ਕਿੱਥੋਂ ਦਾ ਬਦਲਾਅ ਹੈ? ਜਿਹੜੀ ਸਰਕਾਰ ਇਹ ਕਹਿ ਕੇ ਪਝੱਤਰ ਸਾਲਾਂ ਦੇ ਅਸੀਂ ਸਤਾਇਆ ਹੋਇਆ ਨੇ, ਭਗਵੰਤ ਮਾਨ ਨੂੰ ਇੱਕ ਵੱਡਾ ਫਤਵਾ ਦਿੱਤਾ, ਕਾਹਦੇ 'ਚ ਦਿੱਤਾ? ਉਹਨਾਂ ਬਦਲਾਵ ਲੈ ਕੇ ਆਉਂ, ਆਹ ਬਦਲਾਵ ਸੀ।
ਇਸ ਤਰ੍ਹਾਂ ਕਿਸਾਨ ਖੇਤਾਂ ਦੇ ਵਿੱਚ ਕਤਲ ਕਰਨੇ ਸੀ ਤੁਸੀਂ? ਇਹ ਬਦਲਾਵ ਤਾਂ ਪਹਿਲੇ ਪਝੱਤਰ ਸਾਲਾਂ ਦਾ ਚੱਲੀ ਜਾਂਦਾ ਸੀ। ਫਿਰ ਸਰਕਾਰ ਦੀ ਇੱਕ ਬਹੁਤ ਨਿੰਦਣਯੋਗ, ਸਰਕਾਰ ਦੇ ਪ੍ਰਸ਼ਾਸਨ ਦੀ ਇੱਕ ਨਿੰਦਣਯੋਗ ਜਿਹੜੀ ਇਹਨਾਂ ਨੇ ਹਰਕਤ ਕੀਤੀ ਹੈ ਵੀ ਸਾਨੂੰ ਜਥੇਬੰਦੀ ਨੂੰ ਵਿੱਚ ਬਿਠਾ ਕੇ ਫੈਸਲਾ ਕਰਨਾ। ਦਸ ਲੱਖ ਰੁਪਈਆ ਕੀ ਵਾਲਾ ਹੈ? ਅੱਜ ਉਹਨੂੰ ਛੇ ਇੱਕ ਕਨਾਲਾਂ ਦਾ ਜ਼ਮੀਨ ਦੀਆਂ ਵਿਚਾਰੀ ਭੈਣ ਕੋਲੇ, ਮਾਤਾ ਵੀ ਅੱਧ ਵਿਚਾਲੇ ਜ਼ਿੰਦਗੀ 'ਚ ਬੈਠੀ, ਇੱਕ ਬੱਚੀ ਹੈ।
ਗੱਲ ਕਰੀਏ ਤੇ ਉਹਦੀ ਕੀਮਤ ਛੇ ਲੱਖ ਹੀ ਪਈ, ਦਸ ਲੱਖ ਹੀ ਪਈ ਜਾਂ ਕਹੀਏ ਆਪਾਂ?
ਨਹੀਂ, ਕੀਮਤ ਤਾਂ ਦਸ ਲੱਖ ਵੀ ਹੈ ਨਹੀਂ ਕਿ ਉਹਦੀ ਕੀਮਤ ਤਾਂ ਦਸ ਕੀਮਤ ਬੰਦੇ ਦੀ ਤਾਂ ਕੀਮਤ ਹੀ ਹੈ ਨਹੀਂ ਕੋਈ।
ਕ- ਬੰਦੇ ਦੀ ਤਾਂ ਕੀਮਤ ਨਹੀਂ ਹੁੰਦੀ ਕੋਈ।
ਨਾਲੇ ਅਜਿਹੇ ਹਾਲਾਤਾਂ 'ਚ ਜਿੱਥੇ ਪਰਿਵਾਰ ਦਾ ਜੀ ਕਿਲੋ ਕ- ਕੇਵਲ ਇੱਕੋ ਹੀ ਹੋਵੇ, ਨੌਜਵਾਨ ਹੋਵੇ, ਉਹ ਭ- ਜਵਾਨੀ ਭਰ ਦੇ ਵਿੱਚ ਚਲਿਆ ਜਾਵੇ, ਮਗਰ ਤਿੰਨ ਜੀ ਹੋਰ ਮ- ਮੁਰਦਿਆਂ ਵਰਗੇ ਬਣ ਗਏ, ਤਾਂ ਉੱਥੇ ਤਾਂ ਕੋਈ ਕਮੀ ਪੈਸਿਆਂ ਦੀ ਤਾਂ ਕੀਮਤ ਹੀ ਨਹੀਂ ਜ਼ਿੰਦਗੀ ਦੀ ਤਾਂ। ਪਰ ਠੀਕ ਹੈ ਵੀ ਅਸੀਂ ਆਂਹਦੇ ਸੀ ਕੋਈ ਪਰਿਵਾਰ ਨੂੰ, ਉਸ ਭੈਣ ਨੂੰ, ਉਸ ਮਾਂ ਨੂੰ, ਉਸ ਬੱਚੀ ਨੂੰ ਕੋਈ ਤਕੜਾ ਆਰਥਿਕ ਤੌਰ ਤੇ ਅ, ਹਲਾਰਾ ਮਿਲ ਜੇ, ਜਿਹਦੇ ਨਾਲ ਉਹ ਜ਼ਿੰਦਗੀ ਬਸਰ ਕਰ ਲੇ, ਉਹਨੂੰ ਸਰਕਾਰੀ ਨੌਕਰੀ ਮਿਲ ਜੇ। ਅਸੀਂ ਦਸ ਹੀ ਲੱਖ ਦੀ ਤਾਂ ਗੱਲ ਕਰੀ ਸੀ, ਨਹੀਂ ਨਹੀਂ ਸੀ ਕਰ ਰਹੇ ਵੀ ਉਹਨੂੰ ਸਰਕਾਰੀ ਨੌਕਰੀ ਮਿਲਦੀ ਹੈ ਕਿ ਉਹਨੂੰ ਵੀਹ ਲੱਖ, ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ ਕੋਈ ਪੇ ਆਊਗੀ ਸਰਕਾਰ ਦੇ ਘਰੋਂ, ਉਹ ਆਪਦੀ ਬੱਚੀ ਪਾਲ ਲੂਗੀ, ਤੇ ਜਿਹੜਾ ਦਸ ਲੱਖ ਰੁਪਇਆ ਉਹ ਸਾਡੀ ਮਾਤਾ ਰੋਟੀ ਖਾ ਲੂਗੀ ਤੇ ਉਹ ਭੈਣ ਵੀ ਰੋਟੀ ਖਾ ਲੂਗੀ। ਅਸੀਂ ਇਸ ਕਰਕੇ ਡਿਮਾਂਡ ਰੱਖੀ ਸੀ। ਪ੍ਰਸ਼ਾਸਨ ਨੇ ਦਬਾਅ ਬਣਾਇਆ, ਸਾਨੂੰ ਉਹਦੇ ਵਿੱਚ ਨਹੀਂ ਵੜਨ ਦਿੱਤਾ। ਜਿਹੜਾ ਆਪਦਾ ਅ, ਗੇਟ ਅੱਗੇ ਫੋਰਸ ਲਾ ਕੇ ਤੇ ਅੰਦਰ ਪ੍ਰਸ਼ਾਸਨ ਤੇ ਰਿਸ਼ਤੇਦਾਰਾਂ ਦੇ ਦਬਾਅ ਕੇ ਬਣਾ ਕੇ ਜਿਹੜਾ ਫੈਸਲਾ ਹੋ ਰਿਹਾ ਹੈ, ਇਹ ਫੈਸਲੇ ਤੋਂ ਅਸੀਂ ਸੰਤੁਸ਼ਟ ਨਾ ਕੱਲ ਸੀ ਨਾ ਅੱਜ ਹੈ।
ਘਣੀਆਂ ਸਾਹਿਬ, ਜਿਹੜੇ ਕਿਸਾਨ ਦੀ ਖੁਦਕੁਸ਼ੀ ਹੁੰਦੀ ਹੈ, ਕੀ ਇਹ ਬੀਕੇਯੂ ਸਿੱਧੂਪੁਰ ਦਾ ਮੈਂਬਰ ਸੀ?
ਨਹੀਂ, ਵੇਖੋ, ਇਹ ਨਹੀਂ ਮਸਲਾ ਹੁੰਦਾ ਗਾ ਵੀ ਕੌਣ ਕਿਹੜੀ ਜਥੇਬੰਦੀ ਦਾ ਮੈਂਬਰ।
ਕਈ ਵਾਰ ਹੁੰਦਾ ਵੀ ਇਹ, ਹਾਂ,
ਅਸੀਂ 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 ਇਹ ਕਦੇ ਵੀ ਨਹੀਂ ਸੋਚਿਆ ਵੀ ਕਿਹੜਾ ਕਿਸਾਨ ਕਿਹੜੀ ਜਥੇਬੰਦੀ ਦਾ, ਇਹ ਅਸੀਂ ਕਦੇ ਵੀ ਨਹੀਂ ਸੋਚਿਆ। ਇਹ ਇਹ ਤਾਂ ਇੱਕ ਮਾੜੀ ਸੋਚ ਹੈ।
ਇੱਕ ਤਾਂ ਇਹ ਤਾਂ ਹਮਦਰਦੀ ਤੌਰ ਤੇ ਜਾਣੀ ਕਿ ਪਰਿਵਾਰ ਦੇ ਨਾਲ ਦੁੱਖ ਦੇ ਨਾਲ ਖੜੀ ਹੈ।
ਹਾਂ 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 ਅਸੀਂ ਤਾਂ ਕੋਈ ਵੀ ਕਿਸਾਨ ਹੈ, ਅਸੀਂ ਕਿਸਾਨਾਂ ਦੀ ਜਥੇਬੰਦੀ ਹਾਂ। ਕਿਸੇ ਕਲਾਸ ਦਾ ਕਿਹੇ ਜਿਹਾ ਵੀ ਕਿਸਾਨ ਹੈ, ਵੱਡਾ ਹੈ, ਛੋਟਾ ਹੈ, ਜਿਹਦੇ ਨਾਲ ਅਨਿਆਂ ਹੋਊ, ਅਸੀਂ ਤਾਂ ਲੁਧਿਆਣੇ ਦੇ ਵਿੱਚ ਲੜ ਕੇ ਆਏ ਹਾਂ। ਉਹ ਕਿਸਾਨ ਵੀਹ ਸ- ਸਾਲ ਪਰਿਵਾਰ ਨੇ ਧੱਕੇ ਖਾ ਲਏ, ਜ਼ਮੀਨ ਖੋਹ ਲਈ ਇੱਕ ਸਰਮਾਏਦਾਰ ਲੋਕਾਂ ਨੇ, ਉਹਨਾਂ ਨੂੰ ਵੀਹ ਕਿੱਲੇ ਜ਼ਮੀਨ ਦੇ ਦਵਾ ਕੇ ਆਏ, ਮਹੀਨਾ ਲੜੇ ਆ ਉੱਥੇ ਪੂਰਾ। ਅਸੀਂ ਸਾਡੇ ਕੋਲ ਇਹ ਨਹੀਂ ਹੈ ਵੀ ਕੌਣ ਕਿਸਾਨ ਕਿਹੜੀ ਜਥੇਬੰਦੀ ਦਾ, ਇਹ ਨਹੀਂ ਮਤਲਬ ਸਾਡਾ। ਸਾਡਾ ਮਤਲਬ ਹੈ ਕਿਸਾਨ ਨਾਲ ਧੱਕਾ ਹੋ ਰਿਹਾ, ਕਿਸਾਨ ਨਾਲ ਧੋਖਾ ਹੋ ਰਿਹਾ। ਅਸੀਂ ਜਥੇਬੰਦੀ ਬੀਕੇਯੂ ਏਕਤਾ ਸਿੱਧੂਪੁਰ ਕਿਸਾਨਾਂ ਦੀ ਜਥੇਬੰਦੀ, ਉਹਦੀ ਆਵਾਜ਼ ਬਣ ਕੇ ਖੜਾਂਗੇ।
ਇੱਕ ਘਣੀਆਂ ਸਾਹਿਬ, ਇਹ ਦੱਸੋ ਨਾ, ਉਹੀ ਬਾਰ-ਬਾਰ ਉਹ ਕਹਿੰਦੇ ਵੀ ਤੁਸੀਂ ਚਲੇ ਜਾਓ ਹਨਾ, ਤੇ ਆਪਾਂ ਨੂੰ ਫਿਰ ਚਲੇ ਜਾਣ ਚ ਭਲਾਈ ਆ ਜਾਂ ਆਪਾਂ ਇੱਥੇ ਪ੍ਰਸ਼ਾਸਨ ਦੇ ਨਾਲ ਡਟਾਂਗੇ ਪੂਰੀ?
ਅਸੀਂ ਤਾਂ ਸਹਿਯੋਗ ਮੰਗਦੇ ਹਾਂ ਨਗਰ ਦਾ, ਪਰਿਵਾਰ ਦਾ। ਚਲੇ ਜਾਣ, ਕਿਉਂ ਚਲੇ ਜਾਈਏ ਅਸੀਂ? ਅਸੀਂ ਤਾਂ ਪਰਿਵਾਰ ਦਾ ਤੇ ਨਗਰ ਦਾ ਸਹਿਯੋਗ ਮੰਗਦੇ ਹਾਂ, ਸਾਨੂੰ ਸਹਿਯੋਗ ਦਿਓ, ਅਸੀਂ ਡਟੇ ਬੈਠੇ ਹਾਂ, ਜਿਹੜੀਆਂ ਗੱਲਾਂ ਕਰੀਆਂ ਉਹ ਕਰੇ ਬਿਨਾਂ ਨਹੀਂ ਜਾਵਾਂ।
ਤੁਹਾਡੇ ਆਗੂ ਨੂੰ ਕਿਉਂ ਨਹੀਂ ਵਿੱਚ ਬੁਲਾਇਆ ਗਿਆ? ਮੀਟਿੰਗ ਦਾ ਕਾਰਨ ਕੀ ਸੀ?
ਉਹ ਹੁਣ ਅਸੀਂ ਅਸੀਂ ਡਿਮਾਂਡ ਰੱਖਦੇ ਹਾਂ, ਅਸੀਂ ਫੈਸਲਾ ਪੂਰਾ ਚਾਹੁੰਦੇ ਹਾਂ। ਇਹਨਾਂ ਨੇ ਲੰਗੜਾ ਫੈਸਲਾ ਕਰਨਾ ਹੈ। ਹੁਣ ਵੀ ਇਹ ਲੰਗੜਾ ਫੈਸਲਾ ਹੋਊਗਾ। ਅਸੀਂ ਸਰਕਾਰੀ ਨੌਕਰੀ ਦੀ ਗੱਲ ਕਰ ਰਹੇ ਹਾਂ, ਇਹ ਕਹਿੰਦੇ ਅਸੀਂ ਸਰਕਾਰੀ ਦੇਣੀ ਨਹੀਂ ਤੇ ਇਹ ਇਹ ਇਹਨਾਂ ਜਿਹੜਾ ਮੁਆਵਜ਼ਾ ਵੀ ਨਹੀਂ ਦੇਣਾ। ਇਹ ਇੱਕ ਲੰਗੜਾ ਫੈਸਲਾ ਕਰਨਾ ਹੈ। ਅਸੀਂ ਬੈਠੇ ਹਾਂ, ਸਾਨੂੰ ਤਾਂ ਕਰਕੇ ਪਾ- ਅੱਖੋਂ ਪਰੋਖੇ ਕੀਤਾ ਜਾਵੇ।
ਤੇ ਪਰਿਵਾਰ ਨੂੰ ਉਹਲੇ ਵਿੱਚ ਤਾਂ ਨਹੀਂ ਰੱਖਿਆ ਜਾ ਰਿਹਾ?
ਉਹ ਤਾਂ ਹੁਣ ਪਰਿਵਾਰ ਜਾਣੇ, ਅਸੀਂ ਤਾਂ ਪਰਿਵਾਰ ਦੇ ਨਾਲ ਖੜੇ ਹਾਂ। ਬਾਰ-ਬਾਰ ਕਹਿ ਰਹੇ ਹਾਂ ਵੀ ਤੁਸੀਂ ਇਹਨਾਂ ਦੇ ਨਾਲ ਮੀਟਿੰਗ ਨਾ ਕਰੋ, ਇਹਨਾਂ ਦੇ ਦਬਾਅ 'ਚ ਨਾ ਆਓ, ਸਾਨੂੰ ਵਿੱਚ ਬਿਠਾ ਕੇ ਮੀਟਿੰਗ ਕਰੋ। ਪਰ ਹੁਣ ਉਹ ਤਾਂ ਪਰਿਵਾਰ ਜਾਣੇ ਨਾ ਵੀ ਕੀ ਦਬਾਅ ਪੈ ਰਿਹਾ, ਕਿਉਂ ਕਿ ਪੈ ਕੀ ਹੋ ਰਿਹਾ।
ਕਈ ਵਾਰ ਕਿਸਾਨਾਂ ਨੂੰ ਇੰਨੀ ਜਾਣਕਾਰੀ ਨਹੀਂ ਹੁੰਦੀ।
ਹਾਂ, ਇਹ ਹੈਗੀ ਹੈ। ਸਾਡੇ ਜਿਹੜੇ ਕਿਸਾਨ ਹੈ ਐਡੇ ਅਵੇਅਰ ਨਹੀਂ ਹੈ ਵਿਚਾਰੇ, ਅਣਭੋਲ ਨੇ। ਇਹ ਤਾਂ ਪਰਿਵਾਰ ਸਾਡਾ ਖਾਸ ਕਰਕੇ ਪਛੜਿਆ ਹੋਇਆ ਪਰਿਵਾਰ ਹੈ, ਅਣਭੋਲ ਹੈ ਵਿਚਾਰਾ, ਤੇ ਇਹਨਾਂ ਨੂੰ ਤਾਂ ਇਹ ਹੈਗਾ ਹੀ ਆ ਵੀ ਨਹੀਂ ਇੰਨੇ ਅਵੇਅਰ। ਜੇ ਇੰਨੇ- ਇੰਨੇ ਅਵੇਅਰ ਹੁੰਦੇ ਤਾਂ ਫੇਰ ਮਤਲਬ ਕਿ ਵੀ ਕੱਲ੍ਹ ਹੀ ਫੈਸਲਾ ਦੋ ਲੱਖ ਤੇ ਕਿਉਂ ਹੁੰਦਾ?
ਹੁਣ ਤੁਹਾਡੀ ਜਥੇਬੰਦੀ ਕਿੰਨਾ ਤੱਕ ਇੱਥੇ ਠਹਿਰੂਗੀ, ਕਿੰਨਾ ਤੱਕ?
ਇਹ ਅਸੀਂ ਤਾਂ ਜਿੰਨਾ ਚਿਰ ਸਾਨੂੰ ਪਰਿਵਾਰ ਸਹਿਯੋਗ ਦੇਊਗਾ, ਜਿੰਨਾ ਚਿਰ ਸਾਥੋਂ ਜੇ ਲੜਾਈ ਮੰਗੂਗਾ, ਅਸੀਂ ਨਹੀਂ ਓਨਾ ਚਿਰ ਜਾਂਦੇ, ਅਸੀਂ ਤਾਂ ਖੜਾਂਗੇ। ਜਦੋਂ ਪਰਿਵਾਰ ਨੇ ਕਹਿਤਾ ਵੀ ਅਸੀਂ ਤਾਂ ਇਸ ਫੈਸਲੇ ਤੋਂ ਇੰਨੀ ਸੰਤੁਸ਼ਟ ਹੈ, ਫਿਰ ਸਾਨੂੰ ਸੁਭਾਵਿਕ ਆ ਵੀ ਜਾਣਾ ਬਣਦਾ।
ਜਿਹੜੀ ਸਾਡੀ ਬੱਚੀ ਦਾ ਸੁਹਾਗ ਚਲਿਆ ਗਿਆ, ਉਹਨੂੰ ਸੁਹਾਗ ਨਹੀਂ ਮਿਲਣਾ। ਜਿਹੜੀ ਬੱਚੀ ਦਾ ਬਾਪ ਚਲਿਆ ਗਿਆ, ਉਹਨੂੰ ਬਾਪ ਨਹੀਂ ਮਿਲਣਾ। ਜਿਹੜੀ ਮਾਂ ਦਾ ਪੁੱਤਰ ਚਲਿਆ ਗਿਆ, ਉਹਨੂੰ ਪੁੱਤਰ ਨਹੀਂ ਮਿਲਣਾ। ਯਾਨੀ ਆਸਿਆਂ ਪਾਸਿਆਂ ਤੋਂ ਤਾਂ ਚੱਲੋ ਗੱਲਾਂ ਬਾਤਾਂ 'ਚ ਸਰਕਾਰ ਨੇ ਕੋਈ ਦੋ ਲੱਖ ਦੇਤਾ ਜਾਂ ਪੰਜ ਦੇਤਾ, ਉਹਦੇ ਨਾਲ ਉਹਨਾਂ ਦਾ ਕੋਈ ਐ ਨਹੀਂ ਹੋਣਾ ਵੀ ਉਹਨਾਂ ਦਾ ਬੁਢੇਪਾ ਨਿਕਲ ਜੂ। ਇਹ ਤਾਂ ਚਲੋ ਆਪਾਂ ਮਾਲੀ ਮਹਾ- ਮੰਗਦੇ ਹਾਂ ਸਹਾਇਤਾ ਵੀ ਉਹਨਾਂ ਨੂੰ ਮਿਲਣੀ ਚਾਹੀਦੀ, ਜਦੋਂ ਕੋਈ ਹੈ ਹੀ ਨਹੀਂ। ਜਾਣੀ ਕੋਈ ਵੀ ਦੋਸ਼ੀ ਹੈ, ਸਾਨੂੰ ਕਿਸਾਨਾਂ ਨੂੰ ਬਣਾਉਂਦੇ ਆ ਹਾਏ ਸਰਕਾਰਾਂ। ਜਿਵੇਂ ਹੁਣ ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਤੀਆਂ, ਬਾਨਵੇਂ ਸੀਟਾਂ ਜਿਤਾਤੀਆਂ, ਤੇ ਉਹਨੇ ਲੋਕਾਂ ਦਾ ਕੀ ਕੀਤਾ? ਹੁਣ ਉਹਦਾ ਆਖੇ ਮੈਂ ਬਾਹਰੋਂ ਮੰਗਾਉਣਾ, ਸਾਡੇ ਬੱਚੇ ਉੱਠ ਜਾਂਦੇ। ਤੁਸੀਂ ਹੁਣ ਬੋਲੇ ਆ, ਤੇ ਜੇ ਸਾਡੇ ਬੱਚਿਆਂ ਨੂੰ ਬਾਹਰੋਂ ਮੰਗਾਉਣਾ ਹੋਵੇ ਤੇ ਸਾਡੇ ਇੱਥੇ ਨੌਕਰੀਆਂ ਹੈਗੀਆਂ, ਬੱਚੇ ਸਾਡੇ ਜਾਣ ਹੀ ਨਾ। ਜਿੰਨੀ ਸਾਡੀ ਕਿਸੇ ਦੀ ਯੋਗਤਾ ਹੈ, ਸਾਡਾ ਬੱਚਾ ਘੱਟ ਪੜ੍ਹਿਆ, ਉਹਨੂੰ ਘੱਟ ਨੌਕਰੀ ਮਿਲ ਜੇ, ਵੱਧ ਪੜ੍ਹਿਆ ਵੱਧ ਮਿਲ ਜੇ। ਕਿਉਂ ਸੱਠ ਸਾਲ ਦੇ ਹੋ ਗਏ ਸਾਡੇ, ਪੰਦਰਾਂ ਸੌ ਰੁਪਈਏ ਨੂੰ ਲੇਲੜੀਆਂ ਕੱਢਦੇ ਆ, ਕਿਤੇ ਪਾ ਤੇ ਕਿਤੇ ਪਾਏ ਨਹੀਂ। ਜਿਹੜਾ ਸੱਠ ਸਾਲ ਦਾ ਹੋ ਜਾਂਦਾ ਹੈ, ਉਹਨੂੰ ਰਿਟਾਇਰਮੈਂਟ ਕਰਨਾ ਚਾਹੀਦਾ ਹੈ। ਉਹਨੇ ਖੇਤੀ ਕੀਤੀ ਹੈ, ਸਰਕਾਰ ਦੇ ਖਜ਼ਾਨੇ ਭਰੇ ਹੈ, ਸਰਕਾਰ ਦੇ ਗੋਦਾਮ ਭਰੇ ਹੈ। ਅਸੀਂ ਮੰਗਦੇ ਹਾਂ ਵੀ ਦਸ ਹਜ਼ਾਰ ਰੁਪਈਆ ਸਾਨੂੰ ਮਰਦ ਔਰਤਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਸਾਨੂੰ ਪੈਨਸ਼ਨ ਵੱਜਣੀ ਚਾਹੀਦੀ ਹੈ। ਕਿਉਂ ਅਸੀਂ ਇਹਨਾਂ ਤੋਂ ਭੀਖ ਨਹੀਂ ਮੰਗਦੇ? ਪੈਨਸ਼ਨਾਂ ਕਿੱਥੋਂ ਦਿੰਦੇ ਆ? ਅਸੀਂ ਇੱਕ ਜਾਣਾ ਛੱਤੀ ਰੁਪਈਏ ਰੋਜ਼ ਦੇ ਖਜ਼ਾਨੇ 'ਚ ਜਾਂਦੇ ਆ ਸਾਡੇ ਇੱਕ ਜਾਣੇ ਦੇ, ਤੇ ਤੁਸੀਂ ਘਰ ਦੇ ਪਰਿਵਾਰ ਦੇ ਲਾ ਲਓ, ਪਿੰਡ ਤੇ ਢਾਲ ਲਓ, ਖਜ਼ਾਨਾ ਤਾਂ ਅਸੀਂ ਭਰਦੇ ਨਾ। ਨਾ ਤਾਂ ਕੋਈ ਕੈਪਟਨ ਦੇ ਪਿਓ ਦਾ ਸੀ, ਨਾ ਕੋਈ ਬਾਦਲ ਦੇ ਦਾ ਸੀ, ਤੇ ਨਾ ਹੀ ਹੁਣ ਭਗਵੰਤ ਮਾਨ ਦੇ ਦਾ। ਸਾਡੀਆਂ ਜੇਬਾਂ 'ਚੋਂ ਜਾਂਦੇ ਆ। ਅਸੀਂ ਬਾਰ-ਬਾਰ ਆਨੇ ਸਾਡਾ ਕਰਜ਼ਾ ਖਤਮ ਕਰ ਦਿਓ। ਅਸੀਂ ਭੀਖ ਨਹੀਂ ਮੰਗਦੇ, ਅਸੀਂ ਆਨੇ ਸਾਡਾ ਕਰਜ਼ਾ ਖਤਮ ਹੋਣਾ ਚਾਹੀਦਾ ਹੈ, ਕਰਜ਼ਾ ਕਾਨੂੰਨ ਬਣਾਉਣਾ ਚਾਹੀਦਾ ਹੈ। ਕਿਉਂ ਜਿਹੜਾ ਕਿਸਾਨ ਫੇਰ ਨਾ ਕਰਜ਼ੇ ਦੇ ਥੱਲੇ ਆਵੇ ਤੇ ਖੁਦਕੁਸ਼ੀਆਂ ਕਰੇ।
ਭਗਵੰਤ ਮਾਨ ਤਾਂ ਦੂਜੀਆਂ ਸਟੇਟਾਂ 'ਚ ਜਾ ਕੇ ਕਹਿੰਦਾ ਕਹਿੰਦਾ ਪੰਜਾਬ ਦਾ ਹਾਲ ਦੇਖ ਲਓ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਿੱਤਾ।
ਇਹ ਤਾਂ ਤੁਸੀਂ ਦੱਸੋ ਜਿਨ੍ਹਾਂ ਕੋਲੇ ਮੀਡੀਆ ਵਾਲੇ ਆ, ਇਹ ਤਾਂ ਤੁਸੀਂ ਕਰਨਾ ਹੈ ਵੀ ਭਾਈ ਰੰਗਲਾ ਬਣਾਤਾ ਕਿ ਨਸ਼ਾਈ ਬਣਾਤਾ ਕਿ ਸਾਡੇ ਘਰਾਂ ਦੇ ਵਿੱਚ ਸੱਥਰ ਵਿਛਾਤੇ। ਇਹ ਤਾਂ ਮੀਡੀਆ ਵਾਲਿਆਂ ਦਾ ਕੰਮ ਹੈ ਨਾ। ਜਿੰਨੀ ਤੁਸੀਂ ਸਾਡੀ ਗੱਲ ਨੂੰ ਫਲੈਸ਼ ਕਰੋਗੇ, ਓਨੀ ਬਾਹਰਲੇ ਮੁਲਕਾਂ 'ਚ ਜਾਣੀ ਹੈ, ਓਨੀ ਬਾਹਰਲੇ ਸੂਬਿਆਂ 'ਚ ਜਾਣੀ ਹੈ।
ਅਸੀਂ ਤਾਂ ਆ ਗਏ ਹਾਂ ਫਿਰ।
ਹਾਂ ਬਸ।
ਮੈਂ ਤਾਂ ਕਈ ਵਾਰ ਜਾਣੀ ਕਿ
ਅਸੀਂ ਤਾਂ ਫਿਰ ਮੀਡੀਆ ਵਾਲਿਆਂ ਤੇ ਸਰ ਤਾਂ ਹੁੰਦਾ ਸੀ ਤਾਂ ਬੋਲਣਾ ਹੁੰਦਾ, ਉਹਦੀ ਸੱਚਾਈ ਦੱਸਣੀ ਹੁੰਦੀ ਹੈ। ਇਹ ਤਾਂ ਮੀਡੀਆ ਦੇ ਵੱਸ ਦਾ ਰੋਗ ਹੈ ਨਾ। ਤੁਸੀਂ ਫਲੈਸ਼ ਕਰਦੇ ਹੋ ਸਾਡੀ ਗੱਲ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਪਰ ਬਈ ਹੈ ਨਹੀਂ, ਸਰਕਾਰਾਂ ਨੇ ਸਾਨੂੰ ਕੁਛ ਨਹੀਂ ਦੇਣਾ। ਇਹ ਤੋਂ ਪਹਿਲਾਂ ਤਿੰਨ ਸਰਕਾਰਾਂ ਆ ਗਈਆਂ, ਹੁਣ ਚੌਥੀ ਵੀ ਆ ਜੂ, ਕਿਸੇ ਨੇ ਕੁਛ ਨਹੀਂ ਦੇਣਾ।
ਜਿਹੜਾ ਮੌਜੂਦਾ ਮੁੱਖ ਮੰਤਰੀ ਹੈ, ਕੈਸਟਾਂ 'ਚ ਬੜਾ ਦਰਦ ਬਿਆਨ ਕਰਦਾ ਰਿਹਾ, ਕਦੇ ਕੁਲਫੀ ਗਰਮਾ ਗਰਮ ਵਰਗੀਆਂ ਕੈਸਟਾਂ ਆਈਆਂ, ਕਦੇ ਕੁਝ ਹੋਰ ਆਇਆ। ਇਹ ਕਿਸਾਨਾਂ ਦਾ ਦਰਦ ਵੀ
ਨਹੀਂ, ਬੜਾ ਕੁਛ ਕਰਦਾ ਹੈ। ਉਹ ਸਿਮਰੋ ਤੇ ਦਬੇ ਲਾਉਂਦਾ ਸੀ, ਸਿਮਰੋ ਸਾਡੀ ਨੇੜਿਓਂ ਨਹੀਂ। ਉਹ ਆਦਾ ਸੀ ਆਖੇ ਸਿਮਰੋ ਆਦੀ ਹੈ ਬਈ ਮੈਂ ਬਾਦਲਾਂ ਦੀ ਬਹੂ ਆ, ਚਿੱਟਾ ਸਾਡਾ ਲਹੂ ਹੈ, ਇਹੋ ਜਿਹੇ ਕਮੈਂਟ ਕਰਦਾ ਸੀ। ਹੁਣ ਤਾਂ ਬਾਦਲਾਂ ਦੀ ਬਹੂ ਹੈ ਨਹੀਂ, ਹੁਣ ਤਾਂ ਆਪ ਹੈ। ਐ ਹੁਣ ਨਸ਼ੇ ਤੇ ਕਿਉਂ ਨਹੀਂ ਨੱਥ ਪਾਉਂਦਾ? ਐ ਆ ਸਾਡੇ ਜਿਹੜੇ ਲੋਕ ਖੁਦਕੁਸ਼ੀਆਂ ਕਰਦੇ ਐ, ਇਹ ਕਿਸੇ ਕਾਰਨ ਤੋਂ ਕਰਦੇ ਐ, ਇਹਨਾਂ ਬੰਨੀ ਕਿਉਂ ਨਹੀਂ ਧਿਆਨ ਦਿੰਦਾ ਹੈਂ?
ਜੀ,
ਤਾਂ ਇੱਕ ਇਹ ਦੱਸੋ, ਜਦੋਂ ਹੁਣ ਪ੍ਰਸ਼ਾਸਨ ਅੰਦਰ ਗਿਆ ਸੀ, ਕਮਿਟਮੈਂਟ ਕੀਤੀ ਗਈ ਹੈ ਨੌਕਰੀ ਨੂੰ ਲੈ ਕੇ, ਮੁਆਵਜ਼ੇ ਨੂੰ ਲੈ ਕੇ, ਤੁਹਾਨੂੰ ਲੱਗਦਾ ਵੀ ਇਹ ਸਾਰਾ ਕੁਝ ਹੋ ਜਾਊਗਾ?
ਅਸੀਂ ਤਾਂ ਵਿਸ਼ਵਾਸ ਕਰ ਲੈਂਦੇ ਹਾਂ, ਪ੍ਰਸ਼ਾਸਨ ਨਾਲ ਸਾਨੂੰ ਜਦੋਂ ਵਿਸ਼ਵਾਸ ਦਵਾ ਜਾਂਦਾ ਹੈ, ਅਸੀਂ ਵਿਸ਼ਵਾਸ ਕਰ ਲੈਂਦੇ ਹਾਂ ਕਿ ਵਿਸ਼ਵਾਸ ਕਰਨਾ ਵੀ ਪੈਂਦਾ ਹੈ, ਤੇ ਜੇ ਨਾ ਕਰਨਗੇ ਫਿਰ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਡਟ ਕੇ ਲੜਾਂਗੇ, ਲਵਾਂਗੇ ਸਰਕਾਰ ਤੋਂ। ਜਿਹੜੀ ਸਾਡੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ, ਉਹ ਤੋਂ ਅਸੀਂ ਭੱਜਦੇ ਨਹੀਂ, ਪਰਿਵਾਰ ਨਾਲ ਖੜਾਂਗੇ।
ਹੁਣ ਕੀ ਕਮਿਟਮੈਂਟ ਹੋਈ ਅੰਦਰ?
ਕਮਿਟਮੈਂਟ ਤਾਂ ਬਸ ਉਹ ਦੋ ਲੱਖ ਰੁਪਏ ਦੀ ਹੋਈ ਹੈ, ਚਾਰ ਲੱਖ ਚਾਰ ਹਜ਼ਾਰ ਉਹ ਕਹਿੰਦੇ ਕੁੜੀ ਨੂੰ ਪੈਨਸ਼ਨ ਬੰਨ ਦਿਆਂਗੇ, ਹੋਰ ਵੀ ਜਿੰਨਾ ਸਾਥੋਂ ਹੈ ਨੌਕਰੀ ਦੇ ਦਿਆਂਗੇ। ਇਹੀ ਸਾਡੀ ਮੰਗ ਹੈ, ਪਰਿਵਾਰ ਦੀ ਵੀ ਮੰਗ ਹੈ।
ਜੀ, ਓਕੇ। ਮਾਤਾ ਕਹਿ ਰਹੀ ਹੈ ਵੀ ਦੋ ਲੱਖ ਰੁਪਏ ਜਾਣੀ ਕਿ ਪ੍ਰਸ਼ਾਸਨ ਵੱਲੋਂ ਦਿੱਤਾ ਜਾ ਰਿਹਾ ਤੇ ਚਾਰ ਹਜ਼ਾਰ ਰੁਪਏ ਗੁੱਡੀ ਦੀ ਪੈਨਸ਼ਨ ਆ ਤੇ ਜਿਹੜੀ ਉਹਦੀ ਮੈਸੇਜ ਆ ਘਰ ਵਾਲੀ ਹੈ ਤੇ ਉਹਨੂੰ ਜਾਣੀ ਕਿ ਨੌਕਰੀ ਤੇ ਲਾ ਦਿੱਤਾ ਜਾਊਗਾ।
ਕੱਲ੍ਹ ਵੀ ਪਰਿਵਾਰ ਨਾਲ ਇਹੀ ਅਸੀਂ ਭਰੋਸਾ ਦਿੱਤਾ ਸੀ ਜੀ, ਅੱਜ ਵੀ ਉਸੇ ਗੱਲ 'ਤੇ ਅਸੀਂ ਖੜ੍ਹੇ ਹਾਂ ਕਿ ਪਰਿਵਾਰ ਲਈ ਦੋ ਲੱਖ ਰੁਪਇਆ ਮਦਦ ਕੱਲ੍ਹ ਹੀ ਅਸੀਂ ਰਿਲੀਜ਼ ਕਰ ਚੁੱਕੇ ਹਾਂ, ਜਿਹੜੀ ਚੈੱਕ ਫੈਮਿਲੀ ਨੂੰ ਹੈਂਡਓਵਰ ਕਰ ਦਿੱਤਾ। ਫਿਰ ਬੱਚੀ ਲਈ ਸਕਾਲਰਸ਼ਿਪ ਹੈ ਜਿਹੜੀ ਚਾਰ ਹਜ਼ਾਰ ਰੁਪਇਆ ਸਕਾਲਰਸ਼ਿਪ ਹੈ, ਉਹ ਅਸੀਂ ਹੁਣੇ ਲਗਵਾ ਦੇਵਾਂਗੇ ਜਿਵੇਂ ਹੀ ਡੈਥ ਸਰਟੀਫਿਕੇਟ ਬਣ ਕੇ ਆ ਜਾਂਦਾ। ਅਤੇ ਜਿਹੜੇ ਮਦਰ ਨੇ ਬੱਚੀ ਦੇ, ਉਹਨਾਂ ਲਈ ਜਿਹੜੀ ਵਿਡੋ ਪੈਨਸ਼ਨ ਹੈ, ਠੀਕ ਹੈ, ਉਹ ਵੀ ਲਗਾ ਦਿੱਤੀ ਜਾਵੇ, ਜਾਂ ਕਿਸੇ ਵੀ ਹੋਰ ਤਰ੍ਹਾਂ ਦੀ ਕੋਈ ਸਰਕਾਰੀ ਫੈਸਿਲਿਟੀ ਜਿਹੜੀ ਅਸੀਂ ਦੇ ਸਕਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਲੈਵਲ 'ਤੇ, ਅਸੀਂ ਉਹ ਦੇਣ ਲਈ ਪਾਬੰਦ ਹਾਂ। ਇਸ ਤੋਂ ਬਿਨਾਂ ਇਹਨਾਂ ਲਈ ਬੱਚੀ ਦੀ ਮਦਰ ਲਈ ਅਸੀਂ ਆਊਟਸੋਰਸ ਬੇਸਿਸ 'ਤੇ ਸਾਡੇ ਇੱਥੇ ਆਸ-ਪਾਸ ਜਿਹੜੇ ਵੀ ਦਫ਼ਤਰ ਦੇ ਵਿੱਚ ਸਭ ਤੋਂ ਪਿੰਡ ਦੇ ਨੇੜੇ ਨੌਕਰੀ ਦੀ ਪੋਸੀਬਿਲਿਟੀ ਹੋਊਗੀ, ਅਸੀਂ ਉਹਦੇ ਲਈ ਵਚਨਬੱਧ ਹਾਂ ਕਿ ਜਲਦੀ ਤੋਂ ਜਲਦੀ ਕਰਾਂਗੇ ਅਸੀਂ।
ਕੀ ਲੱਗਦਾ ਸਾਹਿਬ, ਜਿਹੜੀਆਂ ਇਹ ਨੌਕਰੀਆਂ ਤੁਸੀਂ ਅੱਜ ਇੱਥੇ ਆਏ ਹੋ ਕਿ ਨੌਕਰੀ ਦੇਣ ਦੇ ਲਈ ਅਸੀਂ ਪਾਬੰਦ ਹਾਂ ਇਹਨਾਂ ਨੂੰ, ਜੋ ਵੀ ਆਊਟਸੋਰਸ ਦੇ ਲਈ ਜਿਹੜੇ ਪਹਿਲਾਂ ਕੱਚੇ ਕਾਮੇ ਤੁਰੇ ਫਿਰਦੇ ਨੇ, ਕਿ ਉਹਨਾਂ ਦੇ ਵਿੱਚ ਇਹਨਾਂ ਦਾ ਨਾਂ ਗਿਣਿਆ ਜਾਊਗਾ ਫਿਰ?
ਦੇਖੋ ਜੀ, ਇਹ ਉਸ ਨੌਕਰੀ ਨਾਲੋਂ ਅਲੱਗ ਨੌਕਰੀ ਹੈ। ਇਹ ਕੋਈ ਅਸੀਂ ਰਿਕਰੂਟਮੈਂਟ ਨਹੀਂ ਕੀਤੀ ਹੈਗੀ। ਇਹ ਇੱਕ ਇੱਕ ਇੰਨੀ ਮੰਦਭਾਗੀ ਘਟਨਾ ਹੋ ਗਈ ਕਿ ਸਾਡੇ ਪਿੰਡ ਨੇ ਪੰਦਰਾਂ ਕੁ ਦਿਨਾਂ ਪਿੱਛੋਂ ਫਿਰ ਇੱਕ ਨੌਜਵਾਨ ਖੋ ਲਿਆ ਅਤੇ ਅਸੀਂ ਉਹਦੇ ਸੰਬੰਧ ਦੇ ਵਿੱਚ ਹੀ ਇਹ ਇੱਕ ਉਪਰਾਲਾ ਕੀਤਾ ਤਾਂ ਜੋ ਪਰਿਵਾਰ ਦੀ ਰੋਟੀ ਚੱਲਦੀ ਰਹੇ ਜੀ।
ਇਸ ਇਸ ਘਟਨਾ ਦਾ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਜਿਹੜੀ ਇਹ ਘਟਨਾ ਹੋਈ ਹੈ?
ਦੇਖੋ ਜੀ, ਜ਼ਿੰਮੇਵਾਰੀ ਤਾਂ ਸਾਡੇ ਸਿਸਟਮ ਦੀ, ਸਾਡੇ ਸਮਾਜ ਦੀ, ਸਭ ਦੀ ਜ਼ਿੰਮੇਵਾਰੀ ਹੈ ਕਿ ਐਵੇਂ ਦੀ ਮੰਦਭਾਗੀ ਘਟਨਾ ਸਾਨੂੰ ਦੇਖਣੀ ਪਈ ਹੈ।
ਹੂੰ
ਅਤੇ ਰਹੀ ਗੱਲ ਇਹ ਹੈ, ਸਾਨੂੰ ਇਹਦੇ ਵਾਸਤੇ ਸਾਰਿਆਂ ਨੂੰ ਐਫਰਟ ਮਾਰਨੇ ਪੈਣਗੇ ਕਿ ਅੱਗੇ ਤੋਂ ਐਵੇਂ ਦੀਆਂ ਘਟਨਾਵਾਂ ਨਾ ਹੋਣ।
ਹੂੰ ਜਿਵੇਂ ਜਿਵੇਂ ਪਿੰਡ ਵਾਸੀ ਦੱਸ ਰਹੇ ਨੇ ਕਿ ਅ, ਕਿਸਾਨ ਸੀ ਜਿਹੜਾ ਉਹ ਤਰਲੇ ਕਰਦਾ ਰਿਹਾ ਕਿ ਮੇਰੇ ਕੋਲੇ ਆਹੀ ਛੇ ਕਨਾਲਾਂ ਜ਼ਮੀਨ ਆ, ਮੈਂ ਪਰਾਲੀ ਲੈ ਕੇ ਕਿੱਥੇ ਜਾਵਾਂ। ਨਾਲੇ ਪਰਾਲੀ ਵੀ ਪੂਰੀ ਨਹੀਂ ਸੀ ਸੜ ਰਿਹਾ, ਉਹ ਉੱਪਰਲਾ ਜਿਹੜਾ ਲਾਹਣ ਸੀ ਉਹੀ ਸੜ ਰਿਹਾ, ਜਿਹੜਾ ਲਾਂਗਲ ਬਚਿਆ ਹੋਇਆ ਸੀਗਾ।
ਦੇਖੋ ਜੀ, ਸੁ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੀਆਂ ਟੀਮਾਂ ਹਰ ਪਿੰਡ ਦੇ ਵਿੱਚ ਜ਼ਿਲ੍ਹੇ ਦੇ ਇਹ ਅੱਗ ਨਾ ਲੱਗ ਸਕੇ, ਅੱਗ ਘੱਟ ਲੱਗੇ, ਉਹਦੇ ਵਾਸਤੇ ਇਹ ਫੀਲਡ 'ਚ ਸੀ। ਉਸੇ ਮੁਤਾਬਕ ਇਹਨਾਂ ਦੇ ਖੇਤ ਵਿੱਚ ਗਈ ਸੀ ਜੀ।
ਇੰਨਾ ਪ੍ਰੈਸ਼ਰ ਪਾਉਣਾ ਸਹੀ ਹੈ ਵੀ ਇੰਨਾ ਪ੍ਰੈਸ਼ਰ ਇੱਕ ਕਿਸਾਨ ਤੇ ਪਾਇਆ ਜਾਵੇ?
ਜਿੱਥੋਂ ਦੇਖੋ ਜੀ, ਕੱਲਾ ਪ੍ਰੈਸ਼ਰ ਵਾਲਾ ਮਸਲਾ ਨਹੀਂ, ਸਾਡੀਆਂ ਟੀਮਾਂ ਕੋਈ ਇਕੱਲੇ ਇਹਨਾਂ ਦੇ ਖੇਤ 'ਚ ਨਹੀਂ ਗਈਆਂ ਸੀ। ਮਸਲਾ ਇਹ ਹੈ ਕਿ ਇਹਨਾਂ ਕੋਲੇ ਪਹਿਲਾਂ ਹੀ ਕਰਜ਼ੇ ਕਰਕੇ ਆਪਣੀ ਕਾਫੀ ਸਾਰੀ ਜ਼ਮੀਨ ਜਿਹੜੀ ਵੇਚ ਚੁੱਕੇ ਸੀ। ਜਮ੍ਹਾਂਬੰਦੀ ਦੇ ਵਿੱਚ ਜਿਹੜੀ ਸਾਫ਼ ਦਰਜ ਹੁੰਦੀ ਹੈ ਕਿ ਇਹਨਾਂ ਨੇ ਤਿੰਨ ਮਹੀਨੇ ਪਹਿਲਾਂ ਹੀ, ਚਾਰ ਮਹੀਨੇ ਪਹਿਲਾਂ ਹੀ ਲੋਨ ਉਤਾਰਨ ਲਈ ਆਪਣੀ ਜ਼ਮੀਨ ਸੇਲ ਕੀਤੀ ਸੀ। ਕਈ ਤਰ੍ਹਾਂ ਦੇ ਹੋਰ ਸਟ੍ਰੈਸ ਸੀ ਜਿਹਦੇ ਕਰਕੇ ਇੰਨਾ ਮੰਦਭਾਗਾ ਜਿਹੜਾ ਸਟੈਪ ਉਹਨਾਂ ਨੂੰ ਲੈਣਾ ਪਿਆ। ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਇਹ ਗਲਤ ਕੰਮ ਹੋਇਆ ਅਤੇ ਇਹਦੀ ਨਿਖੇਧੀ ਕਰਨੀ ਬਣਦੀ ਹੈ। ਸਾਨੂੰ ਅਸੀਂ ਹਰ ਜਿਹੜਾ ਸੰਭਵ ਸਟੈਪ ਹੈ ਤਾਂ ਜੋ ਐਵੇਂ ਦੇ ਸਟੈਪ ਨਾ ਹੋਣ, ਐਵੇਂ ਦੇ ਸਟੈਪ।
ਕੀ ਕੀ ਇੱਕ ਨਿਖੇਧੀ ਦੇ ਨਾਲ ਇਸ ਭੈਣ ਨੂੰ ਉਹਦਾ ਘਰ ਵਾਲਾ ਜਾਂ ਇਸ ਮਾਂ ਨੂੰ ਉਸ ਦਾ ਪੁੱਤ ਜਾਂ ਇਸ ਕੁੜੀ ਨੂੰ ਉਸ ਦਾ ਬਾਪ ਮਿਲ ਜੂ?
ਦੇਖੋ ਜੀ, ਕੁਦਰਤ ਦੀ ਰੀਤ ਹੈ, ਅਸੀਂ ਕਿਸੇ ਗਏ ਹੋਏ ਬੰਦੇ ਨੂੰ ਅਸੀਂ ਸਾਡੇ ਕੋਈ ਵੀ ਐਫਰਟ ਉਹਨੂੰ ਪੈਦਾ ਨਹੀਂ ਕਰ ਸਕਦੇ ਹੈਗੇ, ਨਾ ਉਹਨੂੰ ਦੁਬਾਰਾ ਲਿਆ ਸਕਦੇ ਹਾਂ ਅਸੀਂ। ਸਾਡੇ ਤਰਫ ਤੋਂ ਇਸ ਤਾਂ ਇਸ ਮੌਕੇ 'ਤੇ ਜੋ ਸਾਡੀਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਧ ਤੋਂ ਵੱਧ ਜ਼ਿੰਮੇਵਾਰੀਆਂ ਬ ਜੋ ਅਸੀਂ ਕਰ ਸਕਦੇ ਸੀ, ਅਸੀਂ ਕੱਲ੍ਹ ਵੀ ਕੀਤਾ, ਅੱਜ ਵੀ ਪਾਬੰਦ ਹਾਂ, ਅੱਗੇ ਨੂੰ ਵੀ ਪਾਬੰਦ ਰਹਾਂ।
ਸਰ ਜੀ, ਜਿਹੜੀ ਬੜਾ ਤੁਸੀਂ ਪੈਨਸ਼ਨ ਦੀ ਗੱਲ ਕਰੀ ਹੈ, ਇਹ ਤਾਂ ਪੈਨਸ਼ਨ ਜਾਣੀ ਕਿ ਜੇ ਵਿਧਵਾ ਪੈਨਸ਼ਨ ਹੈ, ਕਿੰਨੀ ਕੁ ਪੈਨਸ਼ਨ ਲੱਗੂਗੀ? ਜਾਣੀ ਕਿ ਜਿਹੜੀ ਆਮ ਲੱਗਦੀ ਹੈ ਜਦੋਂ ਵਿਧਵਾ ਹੋ ਜਾਂਦੀ ਹੈ, ਇਹ ਤਾਂ ਉਹੀ ਪੈਨਸ਼ਨ ਹੈ।
ਦੇਖੋ ਜੀ, ਇਹਨਾਂ ਦਾ ਕੇਸ ਲੋਨ ਨਾ ਹੋਣ ਕਰਕੇ ਹਾਲ ਦੀ ਘੜੀ ਸਰਕਾਰ ਸਕੀਮ ਦੇ ਵਿੱਚ ਕਵਰ ਨਹੀਂ ਹੁੰਦਾ ਸੀ, ਫਿਰ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਹਿਯੋਗ ਦਿੱਤਾ ਗਿਆ। ਇਸ ਤੋਂ ਬਿਨਾਂ ਜਿਹੜੀ ਇਹ ਵਿਧਵਾ ਪੈਨਸ਼ਨ ਹੈ, ਸਰਕਾਰ ਦੀ ਜਿਹੜੀ ਸਕੀਮ ਹੈ ਜੀ ਉਹਦੇ ਤਹਿਤ ਹੀ ਲੱਗਦੀ ਹੈ, ਕਿਉਂਕਿ ਇਹ ਟ੍ਰੈਜਡੀ ਹੋਈ ਹੈ ਜੀ, ਇਹਦੇ 'ਚ ਬੱਚੇ ਲਈ ਵੀ ਪੈਨਸ਼ਨ ਦੀ ਪ੍ਰੋਵੀਜ਼ਨ ਹੈ ਅਤੇ ਸਾਡੇ ਵੱਲੋਂ ਜਿਸ ਵੀ ਹੋਰ ਲੈਵਲ 'ਤੇ ਸਹਿਯੋਗ ਦਿੱਤਾ ਜਾਏਗਾ ਜੀ ਦਿੱਤਾ। ਪਿੰਡ ਵਾਲਿਆਂ ਨੇ ਵੀ ਭਰੋਸਾ ਦਿੱਤਾ ਕਿ ਅਸੀਂ ਇਸ ਫੈਮਿਲੀ ਦੀ ਮਦਦ ਕਰਾਂਗੇ ਤਾਂ ਜੋ ਫੈਮਿਲੀ ਦਾ।
ਕਿਤੇ ਇਹ ਤਾਂ ਨਹੀਂ ਹੋਊਗਾ ਕਿ ਅੱਜ ਇੱਕ ਪ੍ਰੈਸ਼ਰ ਦੇ ਵਿੱਚ ਆ ਕੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਸਹਿਯੋਗ ਦੇਵਾਂਗੇ, ਬਾਅਦ ਦੇ ਵਿੱਚੋਂ ਇਹ ਫਾਈਲਾਂ ਚੱਕ ਕੇ ਦਫ਼ਤਰਾਂ ਦੇ ਗੇੜੇ ਲਾਉਂਦੇ ਫਿਰਨ?
ਨਹੀਂ ਜੀ, ਐਵੇਂ ਦਾ ਕੋਈ ਮਸਲਾ ਨਹੀਂ ਹੈਗਾ। ਮੈਂ ਫੈਮ ਸਾਰਿਆਂ ਸਾਹਮਣੇ ਬੜੀ ਜ਼ਿੰਮੇਵਾਰੀ ਨਾਲ ਕਿਹਾ ਜੀ ਕਿ ਜਿਵੇਂ ਹੀ ਡੈਥ ਸਰਟੀਫਿਕੇਟ ਬਣ ਜਾਂਦਾ, ਅਸੀਂ ਫੈਮਿਲੀ ਦੀਆਂ ਜਿੰਨੀਆਂ ਵੀ ਵੱਧ ਤੋਂ ਵੱਧ ਸਹਾਇਤਾ ਕਰਨ ਵਾਲੀਆਂ ਸਕੀਮਾਂ ਨੇ, ਅਸੀਂ ਆਪ ਐਫਰਟ ਮਾਰ ਕੇ ਜੀ ਉਹਨਾਂ ਵਾਸਤੇ ਜਲਦੀ ਤੋਂ ਜਲਦੀ ਕਰਾਵਾਂਗੇ। ਔਰ ਸਾਡੇ ਦਫ਼ਤਰ ਦੀ, ਸਾਡੇ ਜ਼ਿਲ੍ਹੇ ਬਠਿੰਡੇ ਦੀ ਜੀ ਇਸ ਟਾਈਮ 'ਤੇ ਇਹ ਸੇਵਾ ਕੇਂਦਰ 'ਚ ਹੋਣ ਵਾਲੇ ਕੰਮ ਨੇ ਜੀ। ਇਸ ਟਾਈਮ ਸਾਡੀ ਜ਼ੀਰੋ ਪੈਂਡੈਂਸੀ ਹੈ, ਲਗਭਗ ਜ਼ੀਰੋ ਪੈਂਡੈਂਸੀ ਹੈ ਜੀ। ਸਾਡਾ ਜ਼ਿਲ੍ਹਾ ਇਸ ਮਸਲੇ ਦੇ ਵਿੱਚ ਅੱਗੇ ਹੈ ਜੀ। ਔਰ ਸਾਡੀ ਜਿਹੜੀ ਵਿਧਵਾ ਪੈਨਸ਼ਨ ਸਕੀਮ ਹੈ, ਲਗਭਗ ਜਿਹੜੇ ਬੰਦੇ ਅਪਲਾਈ ਕਰਦੇ ਨੇ ਦਸ ਦਸ ਦਿਨਾਂ ਦੇ ਵਿੱਚ ਵਿੱਚ ਅਸੀਂ ਦੇ ਦਿੰਦੇ ਹਾਂ ਜੀ ਉਹਨਾਂ ਨੂੰ।
ਕੀ ਉਹਨਾਂ ਤੇ ਵੀ ਕੋਈ ਕਾਰਵਾਈ ਹੋਊ ਜਿਹੜੇ ਬੰਦੇ ਜ਼ਿੰਮੇਵਾਰ ਨੇ ਇਸ ਕਿਸਾਨ ਨੂੰ ਖੁਦਕੁਸ਼ੀ ਦੇ ਰਸਤੇ ਤੱਕ ਪਹੁੰਚਾਉਣ ਦੇ ਲਈ?
ਦੇਖੋ ਜੀ, ਇਹ ਜ਼ਿੰਮੇਵਾਰੀ ਹੈ ਜਿਹੜੀ ਕੁੱਲ ਮਿਲਾ ਕੇ ਇਹ ਸਿਸਟਮ ਦੀਆਂ ਜ਼ਿੰਮੇਵਾਰੀਆਂ ਨੇ ਜੀ, ਇਹ ਕੋਈ ਇੱਕ ਨਿੱਜੀ ਬੰਦੇ ਦੀ ਜ਼ਿੰਮੇਵਾਰੀ ਨਹੀਂ ਹੈਗੀ। ਅਤੇ ਸਾਡੀ ਪੂਰੀ ਕੋਸ਼ਿਸ਼ ਹੋਊਗੀ ਕਿ ਐਵੇਂ ਦੇ ਚੀਜ਼ਾਂ ਨੂੰ ਘੱਟ ਕੀਤਾ ਜਾਵੇ, ਨਾ ਹੋ ਸਕਣ, ਇਹ ਮੰਦਭਾਗੀਆਂ ਘਟਨਾ ਨਾ ਹੋਣ।
ਜੀ, ਸ਼ੁਕਰੀਆ।